ਮੇਰੀ ਨੂੰਹ ਨੂੰ ਕਿਉਂ ਉਂਗਲਾਂ ਲਾਉਣੀ ਆ?
ਤੇ ਮੈਂ ਕਦੋਂ ਉਂਗਲ ਲਾਈ ਆ? ਮੈਂ ਇਹਨੂੰ ਕੀ ਕਹਤਾ? ਕਿਵੇਂ ਤੁਸੀਂ ਪੜ੍ਹੀ ਲਿਖੀ ਕੁੜੀ ਰੋਲੀ ਆ, ਸਾਡੀ ਵੇਖ ਆਏ ਪਈ ਆ ਵਧੀਆ ਬਣੀ ਬਣੀ।
ਤੇ ਵਧੀਆ ਇੱਕ ਮੱਝ ਲਿਬੜੀ ਦੂਜੀ ਨੂੰ ਵੀ ਲਬੇੜਦੀ ਆ।
ਕਿਵੇਂ ਭੈਣ ਜੀ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਆ ਜਾ ਬਹਿ ਜਾ।
ਠੀਕ ਹੋ?
ਹਾਂ ਠੀਕ ਆ, ਵਧੀਆ। ਤੂੰ?
ਦਾਲ ਚੁਗੀ ਜਾਂਦੀ ਆ ਹੈ?
ਆਹੋ, ਮੈਂ ਕਿਹਾ ਦਾਲ ਜੀ ਚੁਗਦਾ ਫਿਰ ਚੱਲ ਧਰ ਤਾਂ ਬਹੂ ਲੈਂਦੀ ਹੁੰਦੀ ਆ।
ਅੱਛਾ ਅੱਛਾ, ਤੇ ਹੋਰ ਠੀਕ ਆ ਹੈ?
ਹਾਂ ਤੇ ਠੀਕ ਆ ਵਧੀਆ, ਤੂੰ ਸੁਣਾ ਕਿਵੇਂ ਆ? ਠੀਕ ਆ?
ਹਾਂ ਠੀਕ ਆ ਨੀ ਭੈਣੇ, ਵਾਹ ਵਾਹ।
ਹੂੰ।
ਸਰਵਾਈਕਲ ਜਿਹਾ ਬਾਹਲਾ ਹੋਇਆ ਪਿਆ ਸੀ ਮੈਨੂੰ ਤਾਂ ਦੋ ਤਿੰਨ ਦਿਨਾਂ ਦਾ, ਹਜੇ ਵੀ ਰਿਹਾਇਸ਼ ਜੀ ਹੈਗੀ ਆ।
ਆਹੋ ਆਹੋ ਆਹੋ, ਸੁਣੀ ਸੀ ਮੈਂ ਗੱਲ ਜੀ ਕਿ ਉਹਨੂੰ ਸਰਵਾਈਕਲ ਹੋਇਆ ਪਿਆ।
ਹਾਂ ਤੇ ਨਾ ਤਾਂ ਸਾਰਾ ਦਿਨ ਨੀਂਦ ਹੀ ਆਉਂਦੀ ਹੈ, ਜੇ ਦਿਨੇ ਪੈ ਜੇ ਤੇ ਰਾਤ ਨੂੰ ਨਹੀਂ ਆਉਂਦੀ। ਤੇ ਹੁਣ ਮੈਂ ਕਿਹਾ ਚੱਲ ਜਾ ਕੇ ਆਉਣੀ ਇਹਨਾਂ ਦੇ, ਮੈਂ ਕਿਹਾ ਉਹਨਾਂ ਨੇ ਐ ਵੀ ਕਹਿਣਾ ਮੈਂ ਦੁਪਹਿਰੇ ਦੁਪਹਿਰੇ ਕਿੱਧਰ ਤੁਰੀ ਫਿਰਦੀ ਆ।
ਆਹੋ, ਐਂ ਹੋ ਜਾਂਦਾ। ਨਹੀਂ ਨਹੀਂ, ਐਂ ਤਾਂ ਕਿਉਂ ਕਹਿਣਾ।
ਹੁਣ ਤਾਂ ਦਿਨ ਚ ਬਦਲੇ ਵੇ ਆ ਹਨਾ, ਪੈਣ ਨੂੰ ਤਾਂ ਜੀ ਕਰਦਾ।
ਹਾਂ, ਹੁਣ ਤਾਂ ਮੌਸਮ ਦਾ ਫਰਕ ਪੈ ਗਿਆ।
ਹਾਂ
ਹਾਂ ਸੀ ਹਾਂ। ਚੱਲ ਚੁਗੀ ਗਈ ਆ, ਆ ਲੈ ਜੂਗੀ ਵਹੁਟੀ, ਧਰ ਲੂਗੀ ਆਪੇ।
ਅੱਛਾ, ਕਰ ਲੈਂਦੀ ਆ ਕੰਮ, ਹੁਣ ਤਾਂ ਖੁਸ਼ ਹੈ?
ਹਾਂ ਭੈਣੇ, ਬਲਾਈ ਖੁਸ਼ ਆ ਹੁਣ ਤਾਂ ਮੈਂ, ਵਧੀਆ ਮੈਂ ਹੋਰ ਤੇ ਵਧੀਆ।
ਹਾਂ।
ਮੇਰੀ ਵਹੁਟੀ ਤਾਂ ਬਲਾਈ ਸਿਆਣੀ ਆ, ਨੂੰਹ ਤਾਂ ਮੇਰੀ।
ਅੱਛਾ
ਹਾਂ, ਸਾਰਾ ਕੰਮ ਕਰਦੀ ਆ, ਮੈਨੂੰ ਤਾਂ ਕਰਨੀ ਨਹੀਂ ਦਿੰਦੀ, ਆਪ ਹੀ ਕਰ ਲੈਂਦੀ ਆ।
ਅੱਛਾ,
ਹੁਣ ਮੈਂ ਕਿਹਾ ਲਿਆ ਕਰ ਤੇਰੀ ਮੈਂ ਦਾਲ ਜੀ ਚੁਗਦੇ ਆ, ਤੇ ਬਾਹਲਾ ਹੀ ਵਧੀਆ ਸੁਭਾਅ ਏ, ਆਏਂ ਹੱਸ ਮੁੱਖ ਹੀ ਰਹਿੰਦੀ ਆ। ਉਹ ਮੈਂ
ਚੱਲ ਚੰਗਾ, ਤੂੰ ਵੀ ਆਪਦਾ ਹੁਣ ਬਲੱਡ ਬਲੂਡ ਸੈੱਟ ਰੱਖਿਆ ਕਰ ਆਪਦਾ ਤੇ ਵਧੀਆ ਖੁਸ਼ ਰਿਹਾ ਕਰ ਹਨਾ, ਉਵੇਂ ਚਿੱਤ ਜਿਹਾ ਹੋ ਜਾਂਦਾ।
ਹਾਂ ਨਹੀਂ, ਹੁਣ ਤਾਂ ਸੁੱਖ ਨਾ ਵਧੀਆ ਸਾਰਾ ਕੁਛ ਭੈਣੇ, ਪੁੱਤ ਵਿਆਹਿਆ ਗਿਆ, ਚੱਲ ਆਪਦਾ ਉਹ ਕਾਰੋਬਾਰ ਵਧੀਆ ਕੰਮ ਹੋਰ ਕਰ ਦੇਣਾ।
ਹਾਂ ਹਾਂ ਆਹੋ, ਪਹਿਲਾਂ ਸੰਸਾ ਕਰੀ ਜਾਂਦੀ ਸੀ, ਮਹਾਰਾਜ ਨੇ ਸਾਰਾ ਕੁਝ ਸਹੀ ਕਰ ਦੇਣਾ ਹੁੰਦਾ ਹਨਾ।
ਹਾਂ ਤੇ ਹੁੰਦਾ ਹੀ ਆ ਉਹਨਾਂ ਚਿਰ ਤੇ ਹੁਣ ਚੱਲ ਵਧੀਆ।
ਹਾਂ ਆਪਾਂ ਨੂੰ ਹੁੰਦਾ ਹੀ ਆ ਪਰ। ਹਾਂ ਸੱਚੀ ਗੱਲ ਆ।
ਸਭ ਤੋਂ ਵੱਡੀ ਗੱਲ ਭੈਣੇ, ਮੈਨੂੰ ਤਾਂ ਐਂ ਡਰ ਲੱਗਦਾ ਸੀ ਵੀ ਵਹੁਟੀ ਪਤਾ ਨਹੀਂ ਕਿਹੋ ਜਿਹੀ ਆਊਗੀ।
ਆਹੋ ਇਹ ਤਾਂ ਹੁੰਦਾ ਹੀ ਆ।
ਇਹ ਤਾਂ ਕਿਸਮਤ ਪੁੜੀ ਹੁੰਦੀ ਹੈ, ਚੰਗੀ ਨਿਕਲ ਆਵੇ ਨਿਕਲ ਆਵੇ, ਨਹੀਂ ਤਾਂ ਫਿਰ ਤੈਨੂੰ ਪਤਾ ਘਰ ਕਿੰਨਾ ਖਰਾਬ ਹੋ ਜਾਂਦਾ।
ਹਾਂ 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 ਸੱਚੀ ਗੱਲ ਐਵੇਂ ਹੀ ਆ ਭੈਣੇ।
ਉਹ ਮੇਰੀ ਭੈਣ ਦੀ ਨੂੰਹ ਆਈ ਭੈਣੇ, ਉਹਨੇ ਤਾਂ ਮੁੰਡਾ ਵਿਆਹ ਲਿਆ, ਦੋ ਸਾਲ ਹੋ ਗਏ।
ਹਾਂ
ਉਹਦੇ ਨਾਲ ਉਹਨਾਂ ਦੇ ਘਰੇ ਵੇਲਾ ਤੈਨੂੰ ਪਤਾ ਹੀ ਹੈ ਛੋਟੀ ਭੈਣ ਦਾ ਕੁੱਤੀ ਚੀਕਾ ਉਹਨਾਂ ਦੇ ਘਰੇ।
ਹਾਂ ਆਹੋ ਔਖਾ ਫਿਰ ਕੀ ਕਰ ਲਏ ਅਗਲਾ।
ਹਾਂ ਤੇ ਉਹਨੂੰ ਵੇਖ ਵੇਖ ਨਾ ਮੈਨੂੰ ਨਾਲੇ ਤਾਂ ਹੀ ਚਾਅ ਆਉਂਦਾ ਵੀ ਮੈਂ ਪੁੱਤ ਵਿਆਹੁਣਾ, ਤੇ ਨਾਲੇ ਮੈਨੂੰ ਡਰ ਲੱਗਦਾ ਵੀ ਪਤਾ ਨਹੀਂ ਕਿਹੋ ਜਿਹੀ ਆਊਗੀ।
ਹੂੰ ਆਹੋ ਇਹ ਤਾਂ ਹੁੰਦਾ ਹੀ ਆ।
ਹਾਂ ਸਿਆਣੀ ਆ ਭੈਣੇ ਵਹੁਟੀ, ਹੁਣ ਨਹੀਂ ਮੈਨੂੰ ਕੋਈ ਫਿਕਰ। ਮੰਮੀ ਮੰਮੀ ਕਰਦੀ ਆ, ਡੈਡੀ ਡੈਡੀ ਕਰਦੀ ਆ, ਆਪਦਾ ਕੰਮ ਕਰਦੀ ਆ।
ਹਾਂ ਚੱਲ ਚੰਗਾ, ਵਧੀਆ ਗੱਲ ਆ ਭੈਣੇ, ਵਧੀਆ ਗੱਲ ਆ, ਸਿਆਣਪ ਇਸੇ ਵਿੱਚ ਹੀ ਤੇ ਕੰਮ ਤੁਹਾਡਾ ਆਪਦਾ, ਸੋਭਾ ਵੀ ਤੁਹਾਡੀ ਹਨਾ, ਤੇ ਕੀ ਕਿਸੇ ਨੂੰ ਲੈ ਦੇਣਾ।
ਹਾਂ ਨਹੀਂ ਨਹੀਂ, ਬਹੁਤ ਸਿਆਣ ਪਾਏ ਸੀ ਜੀ ਆ ਹਨਾ ਆਪਦਾ। ਹਾਂ ਹਾਂ, ਮੈਂ ਤੂੰ ਬੈਠ ਇੱਥੇ, ਮੈਂ ਉਹਨੂੰ ਚਾਹ ਕਹਿੰਦੀ।
ਹਾਂ
ਜਸਮੀਤ।
ਨਹੀਂ ਚਾਹ ਨਹੀਂ ਮੈਂ ਪੀਣੀ ਭੈਣੇ, ਪਾਣੀ ਲਿਆ ਦੇ ਮੈਨੂੰ।
ਨਹੀਂ ਨਹੀਂ, ਚਾਹ ਲੈ ਕੇ ਆ ਪੁੱਤ, ਪਾਣੀ ਲੈ ਕੇ ਆ ਫਿਰ।
ਨਹੀਂ ਚਾਹ ਨਹੀਂ ਪੀਣੀ ਮੈਂ।
ਤੇਰੀ ਚਾਚੀ ਕਹਿੰਦੀ ਮੈਂ ਚਾਹ ਤਾਂ ਨਹੀਂ ਪੀਣੀ,
ਨਹੀਂ ਮੇਰੇ ਤਾਂ ਤੇਜ਼ਾਬ ਜਿਹਾ ਬਣਿਆ ਪਿਆ, ਅੱਗੇ ਬਿਮਾਰ ਆ ਮੈਂ, ਚਾਹ ਨਹੀਂ ਪੀਣੀ।
ਫਿਰ ਪਾਣੀ ਲੈ ਆ।
ਹਾਂ ਚੱਲ ਚੰਗੀ ਗੱਲ ਆ ਭੈਣੇ।
ਹਾਂ
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ। ਠੀਕ ਆ ਪੁੱਤ?
ਹਾਂਜੀ ਹਾਂਜੀ ਵਧੀਆ, ਆ ਲੈ ਲਓ ਪਾਣੀ।
ਆ ਜਾ, ਬਹਿ ਜਾ ਪੁੱਤ, ਚਾਚੀ ਕੋਲੇ ਬੰਦ ਝੱਟ।
ਹਾਂਜੀ ਆਈ।
ਆ ਜਾ, ਬਹਿ ਜਾ, ਇੱਧਰ ਬਹਿ ਜਾ।
ਹੋਰ ਸੁਣਾਓ ਚਾਚੀ, ਘਰੇ ਠੀਕ ਸੀ ਸਾਰੇ?
ਹਾਂ ਹਾਂ ਵਧੀਆ ਸੀ, ਠੀਕ ਸੀ ਪੁੱਤ, ਵਧੀਆ।
ਅੱਛਾ ਅੱਛਾ, ਚਲੋ ਵਧੀਆ।
ਤੁਸੀਂ ਠੀਕ ਆ ਹੈ?
ਹਾਂਜੀ ਹਾਂਜੀ ਵਧੀਆ ਚਾਚੀ।
ਕੰਮ ਕਰੀ ਜਾਂਦੇ ਸੀ ਕੋਈ?
ਹਾਂ ਚਾਚੀ, ਬਸ ਥੋੜਾ ਜਿਹਾ ਰਹਿੰਦਾ ਸੀ ਸਾਫ਼ ਜਿਹਾ ਕਰਨ ਵਾਲਾ,
ਔਰ ਰਸੋਈ ਜੀ ਸਾਫ਼ ਕਰਦੀ ਸੀ।
ਅੱਛਾ ਅੱਛਾ ਠੀਕ ਹੈ।
ਤੇ ਮੈਂ ਕਿਹਾ ਚਲ ਉਹ ਸਾਫ਼ ਕਰ ਲੈਣੀ ਉਹਨਾਂ ਟਾਈਮ।
ਹਾਂ ਨਹੀਂ, ਸਾਰਾ ਕੁਛ ਹੀ ਕਰ ਲੈਂਦੀ ਆ ਭੈਣੇ ਇਹ ਤਾਂ।
ਚੰਗੀ ਗੱਲ ਆ ਭੈਣੇ, ਇਹਦੇ ਕੰਮ ਆ ਕਿਹੜਾ ਕਿਸੇ ਦਾ ਹੈ ਕਿਸੇ।
ਹਾਂ ਹਾਂ, ਤੇ ਮੇਰੀ ਗੱਲ ਸੁਣ ਪੁੱਤ, ਆਹ ਰਸੋਈ ਦਾ ਕਿੰਨਾ ਕੁ ਰਹਿ ਗਿਆ?
ਬਸ ਮੰਮੀ, ਇਹ ਤਾਂ ਥੋੜਾ ਹੀ ਰਹਿੰਦਾ ਸੀ ਸਾਫ਼ ਕਰਨ ਵਾਲਾ, ਇੰਨਾ ਕੀ ਰਹਿ ਗਏ ਫਿਰ ਤਾਂ।
ਜੇ ਧੁੱਪ ਚੜੀ ਜਾਂਦੀ ਪੁੱਤ, ਮੈਂ ਤਾਂ ਨਹੀਂ ਉਹ ਪਸ਼ੂਆਂ ਥੱਲੇ ਵੀ ਆਪਣੇ ਬੋਕਰ ਜੀ ਮਾਰ ਆਉਂਦੀ ਤੂੰ।
ਅੱਛਾ, ਰਹਿੰਦੀ ਮੰਮੀ ਨਾਲ ਤੁਸੀਂ ਗਏ ਸੀ ਉਧਰ?
ਉਧਰ ਮੈਂ ਇੱਥੋਂ ਰਹੇਗੀ ਥੋੜੀ ਜਿਹੀ ਉਦੋਂ, ਫਿਰ ਮੈਂ ਮੁੜ ਆਈ।
ਚੱਲ ਚੱਲ ਕੋਈ ਨੀ ਮੰਮੀ, ਮੈਂ ਲਾ ਦਿੰਦੀ ਫਿਰ, ਮੈਂ ਜਾ ਕੇ ਆਇਆ।
ਹਾਂ, ਆਹੋ ਮਾਰ ਆਈ ਬੋਕਰ ਜੀ, ਥੋੜਾ ਜਿਹਾ ਥਾਂ ਹੀ ਰਹਿੰਦਾ।
ਅੱਛਾ, ਉਧਰ ਵੀ ਕਰ ਲੈਂਦੀ, ਪਸ਼ੂਆਂ ਦਾ ਵੀ ਕਰ ਲੈਂਦੀ ਆ।
ਕੋਈ ਨੀ, ਕੋਈ ਨੀ।
ਕਰ ਲੈਂਦੀ ਆ ਭੈਣੇ, ਮੈਂ ਤਾਂ ਇਹਨੂੰ ਆਖਿਆ ਸੀ ਵੀ ਚੱਲ ਮੈਂ ਕਰਦੀ ਆ, ਇਹ ਫਿਰ ਵਿੱਚ ਜਾ ਕੇ ਮੇਰੇ ਨਾਲ ਲੱਗ ਜਾਂਦੀ ਆ।
ਹਾਂ
ਕੋਈ ਨੀ ਚਾਚੀ ਜੀ,
ਹਾਂ,
ਹਾਂ,
ਫਿਰ ਹੁਣ ਆਪਦਾ ਹੀ ਕੰਮ ਹੈ, ਆਪਦਾ ਹੀ ਘਰ ਹੈ, ਕਰਨਾ ਹੀ ਹੈ।
ਆਹੋ ਸੱਚੀ ਗੱਲ ਆ। ਹਾਂ ਹਾਂ ਹਾਂ
ਉੱਥੇ ਵੀ ਮੈਂ ਪਿੰਡ ਵੀ ਕਰ ਦੂੰਗੀ ਹੁੰਦੀ ਸੀ ਤੇ ਜੇ ਮੈਂ ਇੱਥੇ ਕਰ ਲੂੰਗੀ ਤੇ ਫਿਰ ਵੀ ਹੋ ਜਾਊਗਾ।
ਇਹ ਤਾਂ ਕਹਿੰਦੀ ਮੈਂ ਤਾਂ ਮੰਮੀ, ਮੈਂ ਆਖਿਆ ਸੀ, ਕਹਿੰਦੀ ਮੰਮੀ ਮੈਂ ਜਦੋਂ ਪੇਕਿੰਗ ਕਰ ਲੈਣੀ ਆ ਸਾਰਾ ਕੰਮ ਤੇ ਫਿਰ ਮੈਨੂੰ ਇੱਥੇ ਕਰਨ ਨੂੰ ਕੀ ਆ।
ਹਾਂ, ਆਹੋ ਕੀ ਡਰ ਆ, ਆਪਦਾ ਘਰ ਆ ਪੁੱਤ।
ਤੇ ਚੱਲ ਫਿਰ ਭੈਣੇ ਮੇਰੀ ਗੱਲ ਸੁਣ, ਕੰਮ ਵੀ ਇਸੇ ਦਾ ਹੀ ਆ, ਘਰ ਵੀ ਇਸੇ ਦਾ ਹੀ ਆ, ਇਸੇ ਦਾ ਹੀ ਆ, ਕੋਈ ਕਿਸੇ ਨਾਲ
ਹਾਂ ਸੱਚੀ ਗੱਲ, ਇਸੇ ਦਾ ਹੀ ਐ ਵੀ ਆ। ਹਾਂ
ਹਾਂਜੀ
ਵੰਡ ਨਹੀਂ ਵੰਡਾਈ ਦੀ, ਕੁਛ ਨੀ ਗਾ।
ਹੂੰ, ਆਹੋ ਨਹੀਂ ਨਹੀਂ ਵਧੀਆ ਗੱਲ ਆ, ਕੰਮ ਤਾਂ ਭੈਣੇ ਜ਼ਰੂਰੀ ਹੈ।
ਹਾਂ
ਹਾਂਜੀ,
ਚੰਗਾ ਧੀ ਪੁੱਤ ਸਾਰੇ
ਹਾਂ, ਕੰਮ ਦਾ।
ਬਹਿ ਜਾਓ ਚਾਚੀ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਕੰਮ। ਨਹੀਂ, ਚਾਹ ਨਹੀਂ ਮੈਂ ਪੀਣੀ ਨਾ, ਮੈਂ ਤਾਂ ਨਾ ਤੈਨੂੰ ਦੱਸਿਆ ਨੀ ਤੇਰੀ ਮੰਮੀ ਨੂੰ, ਮੈਂ ਤਾਂ ਤੇਜ਼ਾਬ ਜਿਹਾ ਬਾਹਲਾ ਬਣਿਆ ਪਿਆ, ਸਰਵਾਈਕਲ ਸਰਵਾਈਕਲ ਹੋਇਆ ਪਿਆ, ਮੇਰੇ ਤਾਂ ਬਾਹਲਾ ਬੁਰਾ ਹਾਲ ਹੈ।
ਕਿਉਂ? ਅੱਛਾ
ਤੇ ਮੈਂ ਤਾਂ ਤੁਰੀ ਜਾਂਦੀ, ਮੈਂ ਕਿਹਾ ਚੱਲ ਉਦੋਂ ਨੂੰ ਜਵਾਕ ਆ ਜਾਣਗੇ, ਮੈਂ ਵੈਨ ਤੋਂ ਉਤਾਰੂੰਗੀ ਤੇ ਫਿਰ ਮੈਂ
ਅੱਛਾ ਅੱਛਾ।
ਚੱਲ ਚੰਗਾ ਭੈਣੇ, ਚੱਲ ਜੀ ਆਈ ਨੂੰ।
ਚੰਗਾ ਭੈਣੇ ਜਾਨੀ ਆ ਮੈਂ ਤਾਂ। ਤੇ ਦੇਖ ਭੈਣੇ, ਨੂੰਹ ਤਾਂ ਤੇਰੀ ਬਹੁਤ ਸਿਆਣੀ ਆ।
ਆਂਦੀ ਬਥੇਰੀ ਸਿਆਣੀ ਆ ਭੈਣੇ ਕਰਦੀ
ਹਾਂ ਵੇਖ ਸਾਰਾ ਕੰਮ ਕਰਦੀ ਆ। ਤੇ ਮੇਰੀ ਗੱਲ ਸੁਣ, ਮੁੰਡਾ ਤੁਹਾਡਾ ਥੋੜਾ ਜਿਹਾ ਅੜਬ ਹੈ, ਉਹੀ ਤਾਂ ਗੱਲ ਹੈ।
ਨਹੀਂ ਉਹੀ ਫਿਰ ਮੈਨੂੰ ਵੀ ਆਈ ਆਉਂਦਾ ਵੀ ਉਹ ਥੋੜਾ ਜਿਹਾ ਵੱਧ ਬੋਲ ਜਾਂਦਾ।
ਹਾਂ ਬੋਲ ਜਾਂਦਾ ਤੇ ਤੂੰ ਬਰਾਤ ਰੱਖ ਰੱਖੇ ਐਵੇਂ, ਜੇ ਦੋਵਾਂ 'ਚ ਫਰਕ ਪੈ ਗਿਆ ਤੇ ਫਿਰ ਜ਼ਿਆਦਾ ਕੰਮ ਖਰਾਬ ਹੋ ਜੂ।
ਹਾਂ ਹਾਂ, ਨਹੀਂ ਨਹੀਂ, ਕੋਈ ਨਾ ਕੋਈ ਨਾ, ਤੇਰੀ ਸਹੀ ਗੱਲ ਆ ਭੈਣੇ।
ਤੇ ਚੰਗੀਆਂ ਨੂੰਹਾਂ ਤਾਂ ਭੈਣੇ ਕਰਮਾਂ ਨਾਲ ਹੀ ਮਿਲਦੀਆਂ ਅੱਜ ਕੱਲ, ਤੈਨੂੰ ਪਤਾ ਹੀ ਆ।
ਚੰਗਾ ਚੱਲ, ਸਿਆਣੀ ਆ ਤੇਰੀ ਗੱਲ, ਚੰਗਾ ਭੈਣੇ।
ਹੋਰ ਲੈ ਕਿਹੜੇ ਬਲਾ ਸਿਆਣੀ ਆ ਨੂੰਹ ਇਹ ਤਾਂ ਹੈ, ਸਾਰੇ ਹੀ ਝੱਗ ਚੱਕੀ ਫਿਰਦੀ ਆ। ਤੇ ਇੱਕ ਸਾਡੀ ਆ, ਦਸ ਸਾਲ ਹੋ ਗਏ ਆਈ ਨੂੰ, ਜੇ ਤਾਂ ਕਹਿਤਾ ਤਾਂ ਕਰ ਲਿਆ, ਨਹੀਂ ਤਾਂ ਬਸ ਪਸ਼ੂਆਂ 'ਚ ਤਾਂ ਜਾਣ ਦਾ ਨਾਂ ਹੀ ਨਹੀਂ। ਜੇ ਕਹਿ ਦਈਏ ਕੁੜੇ ਗੋਹਾ ਸੱਟ ਲਾ, ਦੁਖਦੇ ਸੁਖਦੇ ਲਿਫਾਫੇ ਚੜਾ ਲੈਂਦੀ ਹੱਥਾਂ ਤੇ ਲੈ। ਤੇ ਆਹ ਕਿਹੜਾ ਘੱਟ ਪੜ੍ਹੀ ਆ, ਕੀ ਸੋਹਣੀ ਆ, ਕੀ ਪੜ੍ਹੀ ਲਿਖੀ ਬਹੂ ਆ ਹੈਂ, ਤੇ ਸਾਰੇ ਕੰਮ ਕਰਦੀ ਆ। ਕਰਮਾਂ ਦੇ ਸੌਦੇ ਆ ਭੈਣੇ। ਸਾਡੀ ਦਾ ਵੀ ਆਪਦਾ ਹੀ, ਸਾਡੀ ਦਾ ਕਿਹੜਾ ਕਿਸੇ ਨੇ ਵੰਡਾਉਣਾ, ਜੇ ਕਰ ਲਿਆ ਕਰੇ ਤਾਂ ਮਾੜੀ ਗੱਲ ਐ। ਉਹੀ ਗੱਲ ਜਿਹੜੀ ਮੈਨੂੰ ਕਲਪਨਾ ਲੱਗੀ ਆ, ਉਹ ਕੌਣ ਕਰੂਗਾ। ਚੱਲ ਭੈਣੇ ਚੰਗਾ ਧੀ ਪੁੱਤ, ਚੰਗਾ ਟਾਈਮ ਪਾਸ ਹੋ ਜਾਂਦਾ, ਟਾਈਮ ਪਾਸ ਤਾਂ ਸਾਰਿਆਂ ਨੇ ਕਰ ਲੈਣਾ, ਚੰਗਾ ਮਾੜਾ।
ਲੈ ਮੈਂ ਲਾ ਦਿਆਂ ਝਾੜੂ ਫਟਾਫਟ, ਫਿਰ ਫਰੀ ਹੋ ਕੇ ਬਹਿ ਜਾਊਂਗੀ।
ਲੈ ਕੁੜੇ ਸੰਭਰੀ ਜਾਂਦੀ ਆ ਪੁੱਤ।
ਹਾਂ ਚਾਚੀ, ਸਤਿ ਸ਼੍ਰੀ ਅਕਾਲ, ਆ ਜਾਓ।
ਸਤਿ ਸ੍ਰੀ ਅਕਾਲ, ਆ ਗਈ।
ਹੋਰ ਕਿਵੇਂ ਹੋ?
ਠੀਕ ਆ। ਤੇ ਬਲਾ ਦੁਪਹਿਰਾ ਚੜਾ ਲਿਆ?
ਬਸ ਚਾਚੀ ਆਏ ਜੀ ਸੀ, ਪਹਿਲਾਂ ਘਰ ਦਾ ਦੂਜਾ ਕੰਮ ਨਿਬੇੜਨ ਲੱਗ ਗਏ, ਫਿਰ ਮੈਂ ਕਿਹਾ ਚੱਲ ਫ੍ਰੀ ਹੋ ਕੇ ਇੰਨਾ ਕਰਿੰਦਾ ਸੀ ਬਰਾਂਡਾ 'ਚ ਸੁੰਬਰਨ ਵਾਲਾ, ਮੈਂ ਕਿਹਾ ਚੱਲ ਹੁਣ ਫ੍ਰੀ ਹੋ ਕੇ ਲਾ ਆਉਣੀ ਬੋਕਰ ਉੱਥੇ।
ਅੱਛਾ, ਆਹੋ ਗਰਮੀ ਆ ਨਾ, ਠੰਡੇ ਠੰਡੇ ਹੋਏ ਤਾਂ ਵਧੀਆ।
ਗਰਮੀ ਜੀ ਹਾਂ, ਇੱਕ ਆ ਬੱਦਲ ਜੇ ਹੋਏ ਪਏ ਆ, ਚਲ ਅੱਜ ਤਾਂ ਹਜੇ ਇੰਨਾ ਪਤਾ ਨਹੀਂ ਲੱਗਦਾਗਾ।
ਹਾਂ ਅੱਛਾ, ਤੇ ਤੇਰੀ ਸੱਸ ਉਹ ਕਰਾ ਦਿਆ ਕਰੇ ਨਾਲ?
ਹਾਂਜੀ ਹਾਂਜੀ। ਨਹੀਂ, ਉਹ ਵੀ ਕਰਾ ਦਿੰਦੇ ਚਾਚੀ ਜੀ, ਉਹ ਫਿਰ ਦੂਜਾ ਕੰਮ ਉਧਰ ਕਰਨ ਲੱਗ ਗਏ, ਮੰਮੀ ਉਧਰ ਮਾੜਾ ਮੋਟਾ ਕਰ ਲੈਂਦੇ, ਭਾਂਡੇ ਭੁੰਡੇ ਧੋ ਲੈਂਦੇ ਆ ਤੇ ਚਲੋ ਰੋਟੀਆਂ ਰੂਟੀਆਂ ਲਾ ਲੈਂਦੇ, ਮੈਂ ਇੱਧਰ ਕਰ ਲੈਣੀ ਨਾ ਉਧਰ ਝਾੜੂ ਪੋਚੇ ਦਾ ਕਰ ਲੈਣੀ ਆ।
ਅੱਛਾ ਅੱਛਾ
ਹਾਂਜੀ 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 ਹਾਂਜੀ, ਇਹ ਤਾਂ ਹੈ।
ਅੱਛਾ, ਚਲੋ ਮਾੜਾ ਮੋਟਾ ਕਰ ਲੈਂਦੀ ਹੋਊਗੀ ਹਨਾ।
ਚਲ ਜਿਨ
ਉਹ ਤਾਂ ਉਹਦੇ ਕਰਮਾਂ 'ਚ ਤਾਂ ਪਹਿਲਾਂ ਤੋਂ ਹੀ ਆਈ ਆ, ਬਸ ਪਹਿਲਾਂ ਕੰਮ ਵਾਲੀਆਂ ਲਾ ਰੱਖੇ ਸੀ ਤੇਰੇ ਆਉਣ ਤੋਂ ਪਹਿਲਾਂ ਉਹਨਾਂ ਨੇ।
ਅੱਛਾ, ਫਿਰ ਉਹ ਆਏ ਸੀ ਚਾਚੀ ਜੀ, ਫਿਰ ਉਹ ਇਕੱਲੇ ਸੀਗੇ, ਫਿਰ ਝਾੜੂ ਪੋਚਾ ਤਾਂ ਉਹਨਾਂ ਤੋਂ ਹੁੰਦਾ ਨਹੀਂ ਸੀ ਤੇ ਫਿਰ ਤਾਂ ਕਰਕੇ ਉਹਨਾਂ ਨੇ ਲਾ ਲਈਆਂ ਹੋਣਗੀਆਂ ਹਨਾ।
ਹਾਂ ਹਾਂ ਆਹੋ ਹਾਂ ਹਾਂ, ਤੇ ਹੁਣ ਤੇਰੇ ਆਉਣ ਕਰਕੇ ਹਟਾ ਤੀਆਂ। ਚੱਲ ਲਾਈ ਰੱਖਦੇ ਹੋਰ ਦੋ ਮਹੀਨੇ, ਗਰਮੀ ਜੀ ਨਿਕਲ ਜਾਂਦੀ ਤੇ ਸੌਖਾ ਸੀਗਾ।
ਚੱਲ ਚਾਚੀ ਹੁਣ ਉਹ ਕਰਨਾ ਹੀ ਆ, ਆਪ ਹੀ ਕਰਨਾ ਹੈ ਹੁਣ।
ਪੰਜ ਛੇ ਮਹੀਨੇ ਤਾਂ ਹੋ ਗਏ, ਕਿੰਨਾ ਕੁ ਟਾਈਮ ਬੈਠੇ ਰਵਾਂਗੇ ਹਨਾ।
ਆਹੋ।
ਨਾ ਐਵੇਂ ਉਹ ਕਿੰਨੇ ਕਿੰਨੇ ਪੈਸੇ ਲੈ ਜਾਂਦੀਆਂ ਨੇ ਥੋੜੇ ਥੋੜੇ ਦੇ ਨਾਲ ਹੀ, ਤੇ ਉਹੀ ਚਾਰ ਪੈਸੇ ਆਪਦੇ ਕੋਲ ਬਚਣਗੇ।
ਹਾਂ ਹਾਂ, ਨਹੀਂ ਵਧੀਆ ਗੱਲ ਹੈ। ਹਾਂ, ਇਹ ਤਾਂ ਹੈਗਾ। ਹੂੰ।
ਹਾਂਜੀ।
ਤੇ ਚੱਲ ਅ, ਮੰਮੀ ਤੇਰੀ ਗਾਂ ਹੈ?
ਮੰਮੀ ਗਾਈ ਹੈ ਮੇਰੀ। ਹਾਂਜੀ ਚਾਚੀ, ਜਾਣਾ ਤਾਂ ਜਾ ਵੜੋ, ਅੱਗੇ ਚਲੇ ਜਾਓ।
ਹਾਂ, ਜਾਨੀ ਆ। ਚੱਲ ਊਂ ਤਾਂ ਪੁੱਤ ਕਰਨਾ ਹੀ ਆ ਕੰਮ ਤਾਂ ਆਪਦਾ ਹੀ ਆ, ਪਰ ਤੂੰ ਤਾਂ ਰੋਜ਼ ਹੀ ਗਈ ਕੰਮ ਜੇ ਚ ਹਨਾ, ਜਿਵੇਂ ਗਰਮੀ ਜੀ ਆ ਤੇ ਪਸ਼ੂਆਂ ਪਸ਼ੂਆਂ ਦਾ।
ਚਾਚੀ ਇੱਕ ਤਾਂ ਗਰਮੀ ਬਾਹਲੀ ਹੈ, ਫਿਰ ਕੰਮ ਦਾ ਤਾਂ ਹੋ ਹੀ ਜਾਂਦਾ, ਫਿਰ ਤਾਂ ਕੰਮ 'ਚ ਤਾਂ ਬੰਦਾ ਰੋਲ ਹੀ ਜਾਂਦਾ ਹਨਾ, ਕੀ ਕਰੇ।
ਹਾਂ। ਆਹੋ ਹਾਂ, ਜਿਵੇਂ ਪੜ੍ਹੀ ਲਿਖੀ ਜੀ ਸੀ ਨਾ ਤੇ।
ਚਲੋ ਪੜ੍ਹੇ ਲਿਖੇ ਤਾਂ ਉਹੀ ਗੱਲ ਚਾਚੀ, ਪੜ੍ਹ ਲਿਖ ਲਈ ਨੌਲੇਜ ਤਾਂ ਹੈਗੀ ਆਪਦੇ ਕੋਲ ਹੀ ਹੈ ਹਨਾ, ਤੇ ਫਿਰ ਹੁਣ ਆਪਦੇ ਘਰ ਦਾ ਕੰਮ ਵੀ ਕਰਨਾ ਜ਼ਰੂਰੀ ਹੈ ਹਨਾ, ਤੇ ਇਹ ਵੀ ਨਹੀਂ ਛੱਡਿਆ ਜਾਂਦਾਗਾ।
ਹਾਂ। ਆਹੋ ਹਾਂ, ਇਹ ਤਾਂ ਹੈਗਾ। ਸਹੀ ਗੱਲ ਆ। ਚੱਲ ਚੰਗਾ ਪੁੱਤ। ਆਹੋ।
ਹਾਂਜੀ ਹਾਂਜੀ।
ਚੱਲ ਚੰਗਾ ਪੁੱਤ।
ਚਾਚੀ ਦਾ ਵੀ ਸਰੇ ਹੀ ਪਹਿਲੇ ਕਿਹੋ ਜਿਹੀਆਂ ਗੱਲਾਂ ਕਰਦੀ ਵੀ ਜੇ ਮੈਂ ਪੜ੍ਹੀ ਲਿਖੀ ਹਾਂ ਤਾਂ ਮੈਂ ਕੰਮ ਨਹੀਂ ਕਰਨਾਗਾ।
ਕੀ ਕਰੀ ਜਾਂਦੀ ਆ ਭੈਣੇ?
ਆ ਜਾ ਕਮਲਜੀਤ, ਮੈਂ ਤਾਂ ਭਾਂਡੇ ਜੇ ਸੀਗੇ ਦੋ ਕੁ।
ਅੱਛਾ, ਭਾਂਡੇ ਧੋਈ ਜਾਂਦੀ ਸੀ।
ਹਾਂ ਹਾਂ ਹਾਂ, ਮੈਨੂੰ ਹਾਂ ਮੈਨੂੰ ਲੱਗਿਆ, ਮੈਂ ਕਿਹਾ ਉੱਥੇ ਜਿਵੇਂ ਬੋਲਦੀ ਜੀ ਸੁਣਦੀ ਸੀਗੀ ਵਹੁਟੀ ਕੋਲੇ, ਮੈਂ ਕਿਹਾ ਆਏ ਆ ਜਿਵੇਂ ਕਮਲਜੀਤ ਹੁੰਦੀ ਆ।
ਅੱਛਾ।
ਆ ਜਾ ਅੰਦਰ ਹੀ ਆ ਜਾ, ਇੱਥੇ ਬਹਿ ਜਾਂਦੇ ਭਾਂਡੇ।
ਅੱਛਾ, ਲੈ ਤੈਨੂੰ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਉਹੀ ਹੋਊਗੀ ਹੈ।
ਹਾਂ, ਮੈਂ ਤੇਰੀ ਆਵਾਜ਼ ਸਿਆਣ ਲਈ, ਮੈਂ ਆ ਜਾ ਅੰਦਰ ਹੀ ਆ ਜਾ, ਫੇਰ ਦੂਜਾ ਮੈਂ ਭਾਂਡੇ ਮਾਂਜ ਲੂੰ।
ਅੱਛਾ। ਅੱਛਾ, ਏਸੀ ਛੱਡੀ ਬੈਠੀ ਆ ਹੈਂ।
ਹਾਂ ਹੋਰ ਆ ਜਾ, ਇੱਥੇ ਜਵਾਕ ਜੀ ਉੱਠ ਕੇ ਗਏ ਆ ਹੁਣੇ, ਇੱਥੇ ਹੀ ਬਹਿ ਜਾ।
ਅੱਛਾ ਅੱਛਾ। ਅੱਛਾ।
ਹਾਂ ਤੇ ਹੋਰ ਠੀਕ ਆ, ਵਧੀਆ?
ਹਾਂ ਹਾਂ, ਤੇ ਭੈਣੇ ਤੂੰ ਭਾਂਡੇ ਮਾਂਜੀ ਜਾਂਦੀ ਸੀ, ਵਹੁਟੀ ਨੀ ਮਾਂਜਦੀ?
ਨਹੀਂ ਮਾਂਜਦੀ ਆ ਉਹ ਵੀ, ਫਿਰ ਉਹ ਉਧਰ ਬੋਕਰ ਮਾਰਨ ਉੱਠ ਗਈ।
ਅੱਛਾ, ਉਹ ਬਾਹਰ ਸੰਭਰੀ ਜਾਂਦੀ ਸੀਗੀ।
ਹਾਂ, ਉਧਰ ਬੋਕਰ ਮਾਰਨ ਉੱਠ ਗਈ ਤੇ ਮੈਂ ਕਿਹਾ ਲਿਆ ਮੈਂ ਭਾਂਡੇ ਮਾਂਜ ਦਿੰਨੀ ਉਹਨੇ, ਫਿਰ ਰੋਟੀਆਂ ਰਾਟੀਆਂ ਉਹੀ ਲਾਊਗੀ ਆ ਕੇ।
ਹਾਂ
ਹਾਂ, ਬਲਾਈ ਕੰਮ ਕਰਦੀ ਆ ਮੈਂ ਮੈਂ ਕਹਾਂ।
ਹਾਂ। ਅੱਛਾ, ਆਹੋ ਮੈਨੂੰ ਪਤਾ, ਉਹ ਤਾਂ ਸਾਰੀਆਂ ਹੀ ਕਰਦੀਆਂ, ਘਰ ਘਰ ਹੀ ਕੰਮ ਕਰਦੀਆਂ ਬਹੂਆਂ, ਇੱਕ ਸਾਡੇ ਤੋਂ ਬਿਨਾਂ।
ਹਾਂ ਹਾਂ, ਨਹੀਂ ਕਰਦੀਆਂ ਭੈਣੇ, ਕਰਦੀ ਆ ਸਾਡੀ ਤਾਂ, ਤੇਰੀ ਵੀ ਸਿਆਣੀ ਆ, ਕੋਈ ਨਾ ਐਵੇਂ ਨਾ ਹੀ ਕਰਿਆ ਕਰ।
ਹੂੰ। ਹਾਂ, ਤੁਹਾਡੇ ਤਾਂ ਕਹਿੰਦੇ ਪੜ੍ਹੀ ਲਿਖੀ ਵਾਹਵਾ ਹਨਾ।
ਹਾਂ ਹਾਂ, ਬਥੇਰਾ ਪੜ੍ਹੀ ਲਿਖੀ ਆ ਹੋਰ।
ਇੱਕ ਗੱਲ ਕਹਿੰਦੀ ਆ ਮੈਂ ਤੈਨੂੰ, ਜੇ ਪੜ੍ਹੀ ਲਿਖੀ ਆ ਤਾਂ ਇੰਨਾ ਵੀ ਨਾ ਉਹਨੂੰ ਬਾਹਰ ਕੱਢ, ਪੜ੍ਹੀਆਂ ਲਿਖੀਆਂ ਦਾ ਦਿਮਾਗ ਵੀ ਛੇਤੀ ਘੁੰਮ ਜਾਂਦਾ ਭੈਣੇ।
ਹਾਂ ਨਹੀਂ ਨਹੀਂ, ਤੂੰ ਕੋਈ ਨਾ ਵਹਿਮ ਨਾ ਕਰ, ਕੁਛ ਨਹੀਂ ਹੁੰਦਾ। ਹੁਣ ਮੇਰੀ ਗੱਲ ਸੁਣ, ਚਾਰ ਪੰਜ ਮਹੀਨੇ ਹੋ ਗਏ ਆਈ ਨੂੰ, ਜੇ ਹੋਣਾ ਹੁੰਦਾ ਹੋ ਜਾਂਦਾ।
ਨਹੀਂ ਭੈਣੇ, ਤੂੰ ਇਹ ਭੁਲੇਖਾ ਕੱਢ ਦੇ, ਇਹ ਤਾਂ ਸੱਤਾਂ ਸੱਤਾਂ ਸਾਲਾਂ ਬਾਅਦ ਵੀ ਬਦਲ ਜਾਂਦੀਆਂ, ਇਹਨਾਂ ਦਾ ਭੇਤ ਨਹੀਂ ਹੁੰਦਾ।
ਨਹੀਂ ਕੋਈ ਨਾ, ਵੇਖੀ ਜਾਊ ਜਦੋਂ ਉਹ ਟਾਈਮ ਆਊਗਾ, ਜਦੋਂ ਸੱਤ ਸਾਲ ਆਉਣਗੇ ਉਦੋਂ ਵੇਖੀ ਜਾਊ, ਫਿਰ ਜਦੋਂ ਵਿਗੜੂਗੀ। ਅੱਜ ਦੀ ਘੜੀ ਤਾਂ ਚੰਗੀ ਆ ਨਾ, ਤੂੰ ਕਿਹ ਜਿਹੀਆਂ ਗੱਲਾਂ ਕਰੀ ਜਾਨੀ, ਤੂੰ ਮੈਨੂੰ ਹੋਰ ਗੱਲ ਸੁਣਾ ਵੀ ਠੀਕ ਠਾਕ ਆ ਤੁਹਾਡੇ ਘਰੇ?
ਚੰਗਾ। ਆਹੋ ਠੀਕ ਤਾਂ ਹੈਗਾ, ਮੈਂ ਤਾਂ ਕੀ ਗੱਲਾਂ ਕਰਨੀਆਂ, ਆਪਾਂ ਕਿਹੜਾ ਉਹਨੂੰ ਖਰਾਬ ਕਰਦੇ ਆ, ਆਪਾਂ ਕਿਹੜਾ ਕੋਈ ਹੋਰ ਐ, ਮੈਂ ਤਾਂ ਤੈਨੂੰ ਹੀ ਕਹਿੰਦੀ ਆ।
ਆਹੋ ਆਏ ਤਾਂ ਚੱਲ ਆਪਾਂ ਸੌ ਗੱਲ ਕਰ ਲਈ ਭੈਣਾਂ ਭੈਣਾਂ ਨੇ, ਮੈਂ ਕਿਹੜਾ ਉਹਨੂੰ ਕੁਛ ਕਹਿਣ ਲੱਗੀ ਆ।
ਆਹੋ। ਹਾਂ। ਆਹੋ।
ਤੇ ਹੋਰ ਕੋਈ ਨਾ, ਹੋਰ ਤੇਰੇ ਨੂੰ ਮਾੜਾ ਮੋਟਾ ਕਰਦੀ ਆ?
ਕਰ ਲੈਂਦੀ ਜੇ ਇਰਾਦਾ ਹੁੰਦਾ ਉੱਠ ਕੇ ਕਰ ਲੈਂਦੀ, ਨਹੀਂ ਆਪ ਕਰ ਲਈਦਾ।
ਚੱਲ ਕੋਈ ਨਾ, ਜਿਵੇਂ ਵੇਲਾ ਪੂਰਾ ਹੁੰਦਾ ਹਨਾ।
ਆਹ ਵੇ ਟਾਈਮ ਪਾਸ ਹੀ ਕਰਨਾ।
ਹਾਂ ਹਾਂ,
ਤੇ ਤੂੰ ਵੀ ਆ ਜਾ ਕਰ ਕਿਤੇ, ਨਿਕਲ ਆਇਆ ਕਰ ਘਰੋਂ।
ਨਹੀਂ ਆਉਂਗੀ ਮੈਂ, ਬਸ ਐਵੇਂ ਗੋਲੀਆਂ ਜਿਹੀਆਂ ਲੈ ਕੇ ਕੰਮ ਨਿਬੇੜ ਕੇ ਪੈ ਜਾਈਦਾ।
ਮੈਂ ਹੀ ਆ ਜਿਹੜੀ ਲੰਘਦੀ ਟੱਪਦੀ ਆਈ ਨਹੀਂ, ਆਪ ਤਾਂ ਤੂੰ ਗੇੜਾ ਵੀ ਨਹੀਂ ਮਾਰਦੀ।
ਨਹੀਂ ਆਉਂਗੀ ਆਉਂਗੀ ਮੈਂ, ਕੋਈ ਨਾ, ਤੈਨੂੰ ਕਿਹੜਾ ਕੋਈ ਓਪਰਾ ਘਰ ਜੇ ਆ ਜਾਨੀ ਆ ਤਾਂ ਫੇਰ ਕੀ ਆ।
ਹੋਰ। ਆਹੋ, ਚਲ ਆ ਜੀ ਕਿਤੇ ਮਾਰ ਲਈ ਗੇੜਾ।
ਹਾਂ ਹਾਂ, ਨਾ ਕੋਈ ਨਾ ਆ ਜਾਊਂਗੀ। ਇਹਨੂੰ ਆਪ ਨੂੰ ਹੀ ਮਿਰਚਾਂ ਲੱਗੀ ਜਾਂਦੀਆਂ ਵੀ ਮੇਰੀ ਨੂੰਹ ਕੰਮ ਕਰਦੀ ਆ, ਕਦੇ ਤਾਂ ਕਿਹੜੇ ਬਹਾਨੇ ਨਾਲ ਆਉਂਦੀ ਹੈ, ਕਦੇ ਕਿਹੜੇ ਬਹਾਨੇ ਨਾਲ ਆਉਂਦੀ ਆ। ਵੀ ਦੱਸ ਕੀ ਲੋੜ ਆ, ਜਦੋਂ ਵੀ ਜਦੋਂ ਉਹ ਟਾਈਮ ਆਊਗਾ ਵੇਖੀ ਜਾਊਗੀ, ਫਿਰ ਐਵੇਂ ਮੈਂ ਅੱਜ ਹੀ ਟੈਨਸ਼ਨ ਲਈ ਜਾਵਾਂ ਵਿਗੜ ਜੂ ਵਿਗੜ ਜੂ।
ਲੈ ਭਾਂਡੇ ਜੀ ਧੋਦਾ, ਮੰਮੀ ਚਾਚੀ ਜੀ ਨਾਲ ਗੱਲਾਂ ਕਰੀ ਜਾਂਦੀ ਹੈ। ਭਾਂਡੇ ਧੋ ਕੇ ਕੰਮ ਨਿਬੇੜਦੀ ਆ ਮੈਂ, ਦੋ ਕੁ ਰਹਿੰਦੇ ਮੇਰੇ ਧੋਣ ਵਾਲੇ।
ਕਿਹਦਾ ਫੋਨ ਆ ਗਿਆ? ਹਾਂ, ਇਹਨਾਂ ਦਾ ਫੋਨ ਆਇਆ, ਕੀ ਕਹਿੰਦੇ ਇਹ? ਹੈਲੋ, ਹਾਂਜੀ। ਅੱਛਾ, ਰੋਟੀ ਕਿੰਨੇ ਜਾਣੇ ਆ? ਠੀਕ ਹੈ ਠੀਕ ਹੈ, ਬਣਾ ਦਿੰਨੀ ਹਾਂ। ਹਾਂ ਚਲੋ, ਦੋ ਕੁ ਵਜੇ ਨੂੰ ਮੈਂ ਤਿਆਰ ਕਰ ਦੇਣੀ, ਫਿਰ ਮੈਂ ਤੁਹਾਨੂੰ ਰੋਟੀ ਬਣਾ ਕੇ, ਚਾਹ ਬਣਾ ਕੇ ਤੁਹਾਨੂੰ ਫੋਨ ਕਰ ਦੂੰਗੀ, ਫਿਰ ਤੁਸੀਂ ਆ ਕੇ ਲੈ ਜਿਓ। ਠੀਕ ਹੈ ਠੀਕ ਹੈ, ਓਕੇ। ਚਲੋ। ਓ ਚਾਚੀ ਜੀ ਗਏ ਮੰਮੀ?
ਹਾਂ, ਉਹ ਤਾਂ ਗਈ ਪੁੱਤ।
ਅੱਛਾ ਅੱਛਾ, ਠੀਕ ਆ। ਖੇਤੋਂ ਫੋਨ ਆਇਆ ਸੀ, ਕਹਿੰਦੇ ਇੱਕ ਰੋਟੀ ਬਣਾ ਦਿਓ।
ਕਿਉਂ? ਅੱਛਾ, ਰੋਟੀ ਕਹਿੰਦੇ ਕਿੰਨੇ ਬੰਦਿਆਂ ਦੀ?
ਹਾਂ, ਚਾਰ ਜਾਣੇ ਆ ਕਹਿੰਦੇ।
ਚੱਲਿਆ ਮੈਂ ਬਣਾ ਦਿੰਨੀ ਆ।
ਤੁਸੀਂ ਬਣਾ ਦੇਣੀ ਫਿਰ, ਚਲੋ ਮੈਂ ਚਾਹ ਚੂਹ ਉਹ ਕਰ ਦਿੰਨੀ ਆ, ਧਰ ਦਿੰਨੀ ਆ।
ਤੂੰ ਚਾਹ ਧਰਨਾ, ਮੈਂ ਰੋਟੀਆਂ ਲਾ ਦਿੰਨੀ ਆ।
ਠੀਕ ਹੈ ਠੀਕ ਹੈ, ਫਿਰ ਚਲ ਬੰਨ ਦਿਆਂਗੇ।
ਹਾਂ, ਹੀ ਰਲ ਮਿਲ ਕੇ ਕਰ ਲਈਦੀ।
ਦੇਖਾਂ ਜਵਾਕ ਜਵੂਕ ਆਈ ਜਾਂਦੇ ਆ ਸਕੂਲੋਂ। ਲੈ ਕੁੜੇ, ਇਹ ਕਿੱਧਰ ਚੱਲੀ ਆ? ਜਾਂਦੀ ਹੋਊ ਕਿਸੇ ਦੇ ਘਰੇ। ਚੱਲ ਇਹ ਤਾਂ ਜਿੱਧਰ ਜਾਂਦੀ ਜਾਵੇ, ਆਪਾਂ ਤਾਂ ਕੀ ਲੈਣਾ। ਮੈਂ ਜਾ ਕੇ ਆਵਾਂ ਘਰੇ ਬਹੂ ਕੋਲੇ, ਭਲਾ ਕੀ ਕਰਦੀ ਆ ਉਹ। ਲੈ ਬਾਹਰ ਖੁੱਲ੍ਹਾ ਹੀ ਛੱਡ ਗਈ, ਬਹੂ ਕੱਲੀ ਹੋਊ ਘਰੇ। ਹੁਣ ਮੌਕਾ, ਹੁਣ ਜਾਨੀ ਆ। ਚੰਗੇ ਵੇਲੇ ਹੀ ਬਾਹਰ ਨਿਕਲ ਆਈ, ਨਹੀਂ ਤਾਂ ਪਤਾ ਹੀ ਨਹੀਂ ਲੱਗਣਾ ਸੀ ਵੀ ਕੱਲੀ ਆ ਕਿ ਕਿਤੇ ਗਈ ਵੀ ਆ ਇਹ। ਵੇਹਣੀ ਆ ਨਾ ਕੀ ਕਹਿੰਦੀ ਆ, ਕੀ ਬੋਲੀ ਬੋਲਦੀ ਆ।
ਚਾਚੀ ਤੁਰੀ ਆਉਂਦੀ ਹੈ। ਹਾਂ ਚਾਚੀ, ਸਤਿ ਸ਼੍ਰੀ ਅਕਾਲ।
ਕਿਵੇਂ ਜਸਮੀਤ? ਸਤਿ ਸ੍ਰੀ ਅਕਾਲ, ਠੀਕ ਹੈ?
ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਆ ਪੁੱਤ, ਵਧੀਆ। ਕੀ ਕਰ ਹਟੀ?
ਕੁਛ ਨਹੀਂ ਚਾਚੀ, ਬਸ ਵਿਹਲੀ ਬੈਠੀ ਸੀ, ਫ੍ਰੀ ਹੋਈ ਤੇ ਉਹ ਮੰਮੀ ਇਹਨਾਂ ਦੇ ਘਰੇ ਚਲੇ ਗਈ ਜਿਨ੍ਹਾਂ ਦੀ ਬੁੜੀ ਦੀ ਡੈਥ ਜੀ ਹੋਈ ਆ, ਉਹ ਉਧਰ ਚਲੇ ਗਏ।
ਅੱਛਾ ਅੱਛਾ,
ਮੈਂ ਵਿਹਲੀ ਸੀ, ਮੈਂ ਕਿਹਾ ਚੱਲ ਇੱਥੇ ਬਹਿ ਜਾਣੀ, ਸਾਹਮਣੇ ਜੰਦਰ ਵੜਨ ਨੂੰ ਵੀ ਨਹੀਂ ਜੀ ਕਰਦਾਗਾ।
ਕਰ ਹਟੀ ਕੰਮ ਹੈ?
ਹਾਂ, ਕੰਮ ਕੁਮ ਨਿਬੇੜ ਲਿਆ ਚਾਚੀ, ਤੁਸੀਂ ਸੁਣਾਓ?
ਲੈ ਤੂੰ ਵਾਹਵਾ ਕੁੜੇ ਬਾਹਰ ਬੈਠੀ ਆ, ਨਹੀਂ ਤਾਂ ਅੱਜ ਕੱਲ੍ਹ ਦੀਆਂ ਬਹੂਆਂ ਤਾਂ ਅੰਦਰ ਏਸੀਆਂ 'ਚ ਤੇ ਮੋਬਾਈਲਾਂ ਤੇ ਲੱਗੀਆਂ ਰਹਿੰਦੀਆਂ ਹੈ।
ਆਈ ਹੈ ਚਾਚੀ, ਫਿਰ ਮੇਰੇ ਜੀ ਜਿਹਾ ਨਹੀਂ ਕੀਤਾ, ਮੈਂ ਕਿਹਾ ਸਾਰਾ ਦਿਨ ਅੰਦਰ ਹੀ ਬੈਠਣਾ ਮੁੜ ਕੇ ਦੁਪਹਿਰੇ ਜੇ ਵੀ ਬਿੰਦ ਝੱਟ ਤਾਂ
ਤੈਨੂੰ ਤਾਂ ਕੋਈ ਮੈਨੂੰ ਲੱਗਦਾ ਪਾ ਹੀ ਨਹੀਂ ਲੱਗਿਆ ਪੜ੍ਹੀ ਲਿਖੀ ਵਾਲਾ, ਤੂੰ ਤਾਂ ਉਵੇਂ ਹੀ ਆ ਜਮਾਂ।
ਆਈ ਹੈ ਚਾਚੀ। ਹੁਣ ਪੜ੍ਹੇ ਲਿਖੇ ਫੇਰ ਕੀ, ਨਹੀਂ ਪੜ੍ਹੇ ਲਿਖੇ ਸ਼ੋਅ ਥੋੜੀ ਨਾ ਕਰੀਦਾ ਵੀ ਆਪਾਂ ਪੜ੍ਹੇ ਲਿਖੇ ਆ ਤੇ ਸ਼ੋਅ ਕਰੀਏ ਨਾ।
ਨਹੀਂ ਫਿਰ ਵੀ ਕੋਈ ਸੱਜ ਸਮਰ ਕੇ ਰਿਹਾ ਕਰ, ਵੇਖ ਤੇਰੇ ਮੂੰਹ ਦਾ ਕੀ ਹਾਲ ਹੋਇਆ ਹੈ, ਕਾਲੀ ਹੋਈ ਪਈਆਂ।
ਮੂੰਹ ਤਾਂ ਚਾਚੀ ਆਏ ਆ ਫਿਰ ਹੁਣ ਧੁੱਪੇ ਕੰਮ ਕਾਰ ਕਰਦੇ ਆ ਤੇ ਹੁਣ ਗਰਮੀ ਇੰਨੀ ਆ, ਉਹਦੇ ਨਾਲ ਮੂੰਹ ਤਾਂ ਖਰਾਬ ਹੋ ਹੀ ਜਾਂਦਾ ਏ।
ਆਹੋ, ਨਹੀਂ ਨਹੀਂ, ਤੂੰ ਆਪਦਾ ਨਹਾ ਧੋ ਕੇ ਟਾਈਮ ਨਹੀਂ ਤੇ ਆਪਦਾ ਸੱਜ ਸਮਰ ਕੇ ਬੈਠਿਆ ਕਰ, ਸੁਰਖੀ ਬਿੰਦੀ ਕੋਈ ਲਾਇਆ ਕਰ, ਪਤਾ ਵੀ ਲੱਗੇ, ਕੁਛ ਕੰਨਾਂ 'ਚ ਪਾਇਆ ਕਰ।
ਨਾ ਨੀ, ਮੈਨੂੰ ਤਾਂ ਨਾ ਚਾਚੀ ਤਿਆਰ ਤਿਉਰ ਹੋਣਾ ਮੈਨੂੰ ਤਾਂ ਘੱਟ ਹੀ ਉਹ ਲੱਗਦਾ, ਮੈਨੂੰ ਐਂ ਵੀ ਚੱਲ ਸਿੰਪਲ ਜੀ ਵਧੀਆ ਰਹਿੰਦੇ ਆ।
ਹੂੰ, ਨਹੀਂ ਜਾ ਨਹੀਂ, ਹੁਣ ਤਾਂ ਬਹੂਆਂ ਕੀ ਕੁਛ ਕਰਦੀਆਂ ਨਹੀਂ ਜਾ ਨਹੀਂ, ਪਰ ਤੂੰ ਤਾਂ ਕੰਮ ਦੀ ਬੂਤ ਲਗੋਈਆਂ, ਲੋੜਾ ਆਇਆ ਪਿਆ ਤੇਰੇ ਵਾਲਾ ਤਾਂ, ਪਤਾ ਨਹੀਂ ਕਿਸੇ ਪੁਰਾਣੇ ਜ਼ਮਾਨੇ ਦੀ ਤੂੰ ਤਾਂ। ਨਹੀਂ ਮੇਰੀ ਗੱਲ ਸੁਣ, ਤੂੰ ਸਾਡੀ ਬਹੂ ਵੇਖ ਲੈ, ਪੰਦਰਾਂ ਦਿਨਾਂ ਤੋਂ ਜਾਂਦੀ ਆ ਲੈ ਕੇ ਮੁੰਡੇ ਨੂੰ ਸ਼ਹਿਰ, ਨਾਲੇ ਤਾਂ ਹਵਾਲ ਜੇ ਲੋਟ ਕਰਾ ਕੇ ਆਉਂਦੀ ਆ, ਨਾਲੇ ਨਹੁੰ ਤੇ ਨਾਲੇ ਆਪਦਾ ਮੂੰਹ ਮਾਂ ਧਵਾ ਕੇ ਤੇ ਆ ਬਾਹਾਂ ਬੂਹਾਂ ਵਧੀਆ ਬਣਾ ਕੇ ਆਉਂਦੀ ਆ।
ਅੱਛਾ
ਤੇ ਦਸ ਸਾਲ ਹੋ ਗਏ ਆਈ ਨੂੰ ਤੇ ਹਜੇ ਉਵੇਂ ਪਈ ਆ, ਤੇ ਬਲਾਈ ਸੋਹਣੀ ਲੱਗਦੀ ਆ, ਕੰਮ ਕਰੇ ਨਾ ਕਰੇ ਵੇਖਣ ਪੱਖ ਨੂੰ ਤਾਂ ਵਧੀਆ ਲੱਗਦੀ ਆ।
ਅੱਛਾ, ਸਹੀ ਗੱਲ ਹੈ ਚਾਚੀ,
ਤੇ ਇੱਕ ਤੂੰ ਆ, ਚਾਰ ਮਹੀਨੇ ਹੋ ਗਏ ਤੇ ਐਂ ਲੱਗਦਾ ਜਿਵੇਂ ਪੰਦਰਾਂ ਸਾਲ ਹੋ ਗਏ ਹੁੰਦੇ ਆਈ ਨੂੰ, ਰੁਲੀ ਪਈ ਆ ਜਮਾਂ ਧੰਦੇ ਦੇ ਵਿੱਚ।
ਇਹ ਤਾਂ ਹੈ ਚਾਚੀ, ਸਹੀ ਗੱਲ ਹੈ ਚਾਚੀ, ਇਹ ਤਾਂ ਹੈ, ਇਹ ਤਾਂ ਹੈ ਚਾਚੀ।
ਹਾਂ, ਤੇ ਜਾਇਆ ਜਾਇਆ ਕਰ ਕੋਈ, ਨਾਲੇ ਪੰਦਰਾਂ ਦਿਨ ਦੋ ਸੂਟ ਬਣਾ ਕੇ ਲਿਆਉਂਦੀ ਆਪਦੀ ਪਸੰਦ ਦੇ, ਨਿੱਤ ਨਵੇਂ ਸਿਉਂ ਕੇ ਪਾਉਂਦੀ ਉਹ ਤਾਂ ਨਿੱਤ ਵਧੀਆ ਖਾਣਾ ਗਾਣਾ।
ਅੱਛਾ। ਫੇਰ ਪਾਰਲਰਾਂ ਚ ਆਏ ਚਾਚੀ, ਪਾਰਲਰ ਵਾਲੇ ਤਾਂ ਆਪ ਕਿੰਨੇ ਕਿੰਨੇ ਪੈਸੇ ਲੈ ਲੈਂਦੇ ਆ।
ਨਹੀਂ ਜਾ ਨਹੀਂ ਜਾ ਪਰੇ, ਪੈਸਾ ਹਿੱਕ ਤੇ ਧਰ ਕੇ ਲੈ ਜਿਓ ਤੁਸੀਂ ਤਾਂ ਨੂੰਹ ਸੱਸ, ਪੈਸਾ ਨਾਲ ਜਾਣਾ ਆਹੀ ਰਹਿ ਜਾਣਾ, ਖਾਧਾ ਪੀਤਾ ਕੋਈ ਆਪਦਾ ਬਣ ਤਣ ਕੇ ਰਹਿ, ਕਿਸੇ ਨੂੰ ਸੋਹਣੀ ਵੀ ਲੱਗੇ ਤੂੰ। ਅੱਗੇ ਤੇਰੀ ਸੱਸ ਨੇ ਨੀ ਕੁਛ ਚੱਜ ਨਾ ਉਹ ਕਰਿਆ, ਹੁਣ ਤੂੰ ਨਾ ਕਰ। ਉਹ ਤਾਂ ਪੈਸੇ ਦੀ ਪੂਤਲੀ ਆ, ਉਹਨੂੰ ਬੜਾ ਪਤਾ ਕਿਵੇਂ ਰਹਿਣਾ ਦੁਨੀਆਦਾਰੀ 'ਚ।
ਸਹੀ ਗੱਲ ਹੈ ਚਾਚੀ, ਇਹ ਤਾਂ ਹੈ।
ਹਾਂ, ਥੋੜਾ ਤਾਂ ਸਾਰਾ ਟੱਬਰ ਕੰਮ ਕੰਮ ਪੈਸਾ ਪੈਸੇ ਕਰੀ ਜਾਂਦਾ ਭੈਣੇ।
ਨਹੀਂ, ਜਾ ਕੇ ਆਊਂ ਚਾਚੀ ਮੈਂ ਵੀ ਪਾਰਲਰ ਚ ਇੱਕ ਦਿਨ।
ਹਾਂ, ਕੱਲ ਦੁਨੀਆ ਹੀ ਆਪਦੇ ਸ਼ੌਂਕ ਪੂਰੇ ਕਰਦੀ ਆ। ਹਾਂ ਆਹੋ ਸਹੀ ਗੱਲ ਆ।
ਹਾਂ, ਸਹੀ ਗੱਲ ਹੈ ਚਾਚੀ, ਕਰਦੇ ਤਾਂ ਹੈ।
ਵਾਲ ਵੂਲ ਜਿਵੇਂ ਕਿਵੇਂ ਹੋਆ ਹੋਣਾ ਐ, ਕੌਣ ਰੱਖਦਾ ਹੁਣ ਤਾਂ ਬਲਾ ਹੀ ਸੋਹਣੇ ਬਣਾ ਬਣਾ ਕੇ ਆਉਂਦੀਆਂ ਬਹੂਆਂ ਵਾਲ ਵੂਲ ਜੇ ਆਪਦੇ।
ਇਹ ਤਾਂ ਹੈ ਚਾਚੀ, ਮੈਂ ਤਾਂ ਕਦੇ ਧਿਆਨ ਹੀ ਨਹੀਂ ਦਿੱਤਾ ਚਾਚੀ, ਕੋਈ ਨਹੀਂ ਜਾ ਕੇ ਆਊਂ ਮੈਂ ਵੀ ਪਾਰਲਰ 'ਚ।
ਹੋਰ ਸਾਡੇ ਤਾਂ ਨੌ ਪਲਸ ਵੀ ਉੱਥੋਂ ਹੀ ਲਵਾ ਕੇ ਆਉਂਦੀ, ਉਹ ਏਕਮ ਕੱਟ ਵਾਲਿਆਂ ਦੇ ਨਾਲ ਆ ਜਿਹੜੀ।
ਅੱਛਾ।
ਹਾਂ, ਉੱਥੇ ਜਾਂਦੀ ਉਹ ਤਾਂ, ਪਤਾ ਨਹੀਂ ਕਿਤੇ ਇੱਕ ਵਾਰੀ ਮੈਂ ਵੀ ਗਈ ਸੀਗੀ ਨਾਲ, ਉਦੋਂ ਪਤਾ ਲੱਗਿਆ ਮੈਨੂੰ।
ਹੂੰ ਹੂੰ ਹੂੰ।
ਹਾਂ, ਤੇ ਉਹ ਤਾਂ ਐ ਬਣਾ ਬਣੂ ਕੇ ਆਉਂਦੀ ਵਧੀਆ ਸਾਰਾ ਕੁਛ।
ਅੱਛਾ। ਨਹੀਂ, ਜਾ ਕੇ ਆਊਂ ਚਾਚੀ ਮੈਂ ਵੀ ਇੱਕ ਦਿਨ।
ਤੇ ਮੈਂ ਇੱਥੇ ਤਾਂ ਸੱਚੀ ਜਦੋਂ ਆਉਣੀ ਆ ਨਾ, ਤੂੰ ਵੇਖੀ ਨਹੀਂ ਜਾਂਦੀ ਇੰਨੀ ਐ ਰੁਲੀ ਰੁਲੀ ਜੀ। ਮੈਂ ਕਹਿੰਦੀ ਵਾਖਰੂ ਤੇਰੇ ਪੇਕਿਆਂ ਨੇ ਵੀ ਕੀ ਸੋਚਿਆ ਹਨਾ, ਜ਼ਮੀਨ ਹੀ ਵੇਖ ਲਈ, ਕੋਈ ਮਾੜਾ ਮੋਟਾ ਪਰਸਨੈਲਿਟੀ ਵਾਲਾ ਟੱਬਰ ਵੀ ਦੇਖਣਾ ਸੀਗਾ।
ਹਾਂ, ਇਹ ਤਾਂ ਹੈ ਚਾਚੀ, ਚਲੋ ਹੁਣ ਕੀ ਕਰ ਸਕਦੇ ਆ ਨਾ, ਜਿੱਥੇ ਸੰਜੋਗ ਹੁੰਦੇ ਆ।
ਹਾਂ ਆਹੋ, ਨਹੀਂ ਨਹੀਂ, ਤੂੰ ਮਾੜਾ ਮੋਟਾ ਆਪ ਉਹ ਕਰਕੇ ਨਾ ਵਧੀਆ ਬਣ ਕੇ ਰਿਹਾ ਕਰ ਆਪਦਾ, ਵਧੀਆ ਖਾਇਆ ਪੀਆ ਕਰੋ। ਐਂ ਤਾਂ ਨਾ ਵੀ ਕੱਦੂ ਹੀ ਧਰ ਧਰ ਖਾਈ ਜਾਣੇ ਤੇ ਕੰਮ ਹੀ ਕਰੀ ਜਾਣਾ, ਪਸ਼ੂਆਂ 'ਚ ਹੀ ਰੁਲੇ ਰਹਿਣਾ।
ਗੱਲ ਤਾਂ ਸਹੀ ਹੈ ਚਾਚੀ ਦੀ ਨਾ। ਉਹ ਵੇਖ ਲਾ ਦੀਦੀ, ਜਦੋਂ ਦੇਖਦੀ ਆ, ਉਹ ਆਈਂ ਬਣ ਠਣ ਕੇ ਰਹਿੰਦੀ ਹੈ, ਵਧੀਆ ਤੋਂ ਵਧੀਆ ਸੂਟ ਪਾਉਂਦੀ ਹੈ, ਤੇ ਇੱਕ ਮੈਂ ਆ ਕਿਵੇਂ ਰੁਲੀ ਪਈ ਆ। ਆ ਲੈਂਦੇ ਮੰਮੀ ਨੂੰ, ਮੰਮੀ ਨਾਲ ਮੈਂ ਗੱਲ ਕਰਦੀ ਆ, ਤੇ ਮੈਂ ਵੀ ਫਿਰ ਜਾ ਕੇ ਆਊਂ ਪਾਰਲਰ 'ਚ, ਮੈਂ ਵੀ ਸਾਰੇ ਨੇਲ ਵਗੈਰਾ ਨਾ, ਸਾਰਾ ਹੇਅਰ ਸਟਾਈਲ ਵਗੈਰਾ ਸਾਰਾ ਕੁਝ ਵਧੀਆ ਬਣਵਾ ਕੇ ਆਉਂਗੀ। ਸਹੀ ਗੱਲ ਆ, ਸਾਰਾ ਦਿਨ ਕੰਮ 'ਚ ਰੁਲੇ ਰਹਿੰਦੇ, ਮੈਂ ਬਣਾ ਕੇ ਲਿਆਉਂਗੀ ਸੂਟ।
ਓਹੋ ਨੀ ਕਿੰਨੀ ਗਰਮੀ ਸੀਗੀ ਜਸਮੀਤ ਬਾਹਰ ਤਾਂ।
ਆ ਗਏ ਮੰਮੀ ਤੁਸੀਂ?
ਆ ਗਈ ਮੈਂ ਤਾਂ, ਤੇ ਦਮ ਚੜ ਗਿਆ।
ਅੱਛਾ, ਬਹਿ
ਜਾ ਮੇਰਾ ਪੁੱਤ ਪਾਣੀ ਲੈ ਕੇ ਆ।
ਪਾਣੀ ਮੈਂ ਲਿਆ ਦਿੰਦੀ ਹਾਂ।
ਹੂੰ, ਪਾਣੀ ਲਿਆ ਘੁੱਟ। ਓਹੋ ਗਰਮੀ ਵਾਲੀ ਆ, ਨਾਲੇ ਮੀਂਹ ਮੂੰਹ ਜੇ ਪਈ ਜਾਂਦੇ ਤਾਂ ਵੀ ਗਰਮੀ ਆ।
ਆ ਲਓ ਮੰਮੀ ਪਾਣੀ।
ਆ ਲੈ ਬਹਿ ਜਾ।
ਓ ਮੰਮੀ, ਤੁਹਾਡੇ ਨਾਲ ਗੱਲ ਕਰਨੀ ਇੱਕ।
ਹੂੰ।
ਮੈਂ ਪਾਰਲਰ 'ਚ ਜਾ ਕੇ ਆਉਣਾ ਸੀਗਾ।
ਕਿੱਥੇ?
ਪਾਰਲਰ 'ਚ।
ਨਾ ਪੁੱਤ, ਪਾਰਲਰ 'ਚ ਤੂੰ ਕੀ ਕਰਨ ਜਾਣਾ?
ਕੁਛ ਨਹੀਂ ਮੰਮੀ, ਆ ਮੇਰੇ ਵਾਲ ਜੇ ਦੇਖੋ ਕਿਵੇਂ ਖਰਾਬ ਹੋਏ ਪਏ ਆ, ਇਹ ਲੋਟ ਕਰਾ ਕੇ ਆਉਣੀ ਆ। ਨਹੁੰ ਨੂੰ ਜੀ ਮੇਰੇ ਸਹੀ ਕਰਾਉਣ ਵਾਲੇ ਪਏ, ਕਿਵੇਂ ਹੋਏ ਪਏ ਆ ਦੇਖੋ।
ਲੈ ਪੁੱਤ, ਇਹਨਾਂ ਨੂੰ ਕੀ ਹੋਇਆ? ਇੱਥੇ ਘਰੇ ਹੀ ਨਹੁੰ ਪਾਲਸ ਲਾ ਲਾ ਤੇ ਵਾਲਾਂ ਨੂੰ ਕੀ ਹੋਇਆ? ਕੀ ਸੋਹਣੀ ਗੁੱਤ ਆ ਤੇਰੀ। ਉਹ ਤਾਂ ਉਹੀ ਕੱਟ ਕੇ ਜੇ ਪੋਨੀ ਜੀ ਬਣਾ ਦਿੰਦੀਆਂ, ਉਹ ਨਹੀਂ ਮੈਨੂੰ ਚੰਗੇ ਲੱਗਦੇ।
ਸਟੇਟ ਕਰਾਉਣੀ ਆ ਮੰਮੀ ਮੈਂ, ਖਰਾਬ ਹੋਏ ਪਏ ਆ। ਹੁਣ ਥੋੜਾ ਟਾਈਮ ਤਾਂ ਹੋਇਆ ਮੰਮੀ ਹਜੇ ਵਿਆਹ ਹੋਏ ਨੂੰ, ਤੇ ਹੁਣੇ ਮੈਂ ਆਈ ਜੇ ਬਣ ਜੂਗੀ ਤੇ ਫਿਰ ਕਿਵੇਂ, ਅਹ ਕਿੱਥੇ ਸਾਰੀ ਉਮਰ ਪਈ ਆ।
ਨਾ ਤੈਨੂੰ ਕੀ ਹੋਇਆ ਪੁੱਤ? ਤੈਨੂੰ ਕਿਹਨੇ ਕੁਛ ਕਹਿਤਾ? ਚੰਗਾ ਭਲਾ ਤੇਰਾ ਮੂੰਹ ਪਿਆ ਸਾਰਾ ਕੁਛ ਵਧੀਆ, ਏਡੀ ਛੇਤੀ ਤਾਂ ਨਹੀਂ ਕੁਛ ਹੁੰਦਾ ਹੁੰਦਾ।
ਕਿਹਾ ਤਾਂ ਕਿਸੇ ਨੇ ਕੁਛ ਨਹੀਂ ਮੰਮੀ ਮੈਨੂੰ। ਹੁਣ ਵੇਖੋ ਤੁਸੀਂ ਆਪ ਹੀ ਦੇਖ ਲਓ, ਆਹ ਵੇਖ ਕਿਵੇਂ ਇੱਥੇ ਸਾਰਾ ਕਾਲਸ ਚੜ ਗਈ ਧੁੱਪੇ ਕੰਮ ਕਰਦੀ ਦੀ ਮੇਰੀ। ਨਾ ਤੁਸੀਂ ਮੰਮੀ ਕੰਮ ਵਾਲੀ ਲਾ ਲਓ ਨਾ, ਜੇ ਝਾੜੂ ਝੂੜੂ ਲਾ ਜਾ ਕਰੇ ਉਧਰ ਪਸ਼ੂਆਂ ਚ ਗੋਹਾ ਕੂੜੇ ਸੱਟ ਜਾ ਕਰੇ, ਪਹਿਲਾਂ ਵੀ ਤਾਂ ਲੱਗੀ ਹੋਈ ਸੀਗੀ।
ਨਾ ਪੁੱਤ, ਪਹਿਲਾਂ ਤਾਂ ਆਈ ਸੀ ਵੀ ਮੈਂ ਪਸ਼ੂਆਂ ਲਿਜਾਵਾਂ ਕਿ ਮੈਂ ਰਸੋਈ ਦਾ ਕਰਾਂ, ਕੁਛ ਮੇਰਾ ਚਿੱਤ ਨਹੀਂ ਸੀ ਠੀਕ, ਉਦੋਂ ਲਾ ਲਈ ਸੀ ਅਸੀਂ ਦੋ ਕੁ ਮਹੀਨੇ, ਤੇ ਹੁਣ ਆ ਹੁਣ ਤਾਂ ਆਪਾਂ ਪੁੱਤ ਦੋ ਜਣੀਆਂ, ਐਵੇਂ ਉਹਨਾਂ ਨੂੰ ਘਰ ਤਾਂ ਨਹੀਂ ਲਟਾਈ ਜਾਣਾ ਲਾ ਲਾ ਕੇ। ਹੈਂ, ਅੱਜ ਤੈਨੂੰ ਕੀ ਹੋ ਗਿਆ? ਅੱਗੇ ਤਾਂ ਤੂੰ ਕਦੇ ਇਹੋ ਜਿਹੀ ਗੱਲ ਨਹੀਂ ਕੀਤੀ।
ਨਹੀਂ ਹੋਇਆ ਤਾਂ ਮੈਨੂੰ ਕੁਛ ਨਹੀਂ ਮੰਮੀ, ਮੈਂ ਤਾਂ ਉਹੀ ਗੱਲ ਕਰਦੀ ਆ ਬਸ।
ਹਾਂ
ਮੈਨੂੰ ਨਾ ਪਾਰਲਰ 'ਚ ਲੈ ਜਾਓ ਸ਼ਾਮ ਨੂੰ, ਮੈਂ ਪਾਰਲਰ ਜਾ ਕੇ ਆਉਣਾ। ਮੈਨੂੰ ਤਾਂ ਹੋਰ ਹੀ ਹੋਈ ਪਈ, ਮੈਨੂੰ ਤਾਂ ਚੰਗਾ ਜਿਹਾ ਨਹੀਂ ਲੱਗਦਾ ਆਪਣੇ ਆਪ ਨੂੰ।
ਚੰਗਾ, ਕੋਈ ਨਾ ਲੈ ਜਾਂਗੇ। ਉਹ ਆਉਂਦਾ ਮੁੰਡਾ, ਉਹਨੂੰ ਕਹਿ ਦੂੰਗੀ ਮੈਂ, ਲੈ ਜੂਗਾ ਤੈਨੂੰ ਪਾਰਲਰ ਵੀ। ਲੈ ਦੱਸ, ਇਹਨੇ ਅੱਗੇ ਤਾਂ ਕਦੇ ਇਹੋ ਜਿਹੀਆਂ ਹੋਰ ਹੀ ਗੱਲਾਂ ਕੀਤੀਆਂ ਨੇ, ਅੱਜ ਇਹਨੂੰ ਖਣੀ ਕੀ ਹੋ ਗਿਆ? ਆਹ ਬਹੁਤੀ ਹੋਰ ਹੀ ਗੱਲਾਂ ਜਿਹੀਆਂ ਕਰੀ ਜਾਂਦੀ ਪਾਰਲਰ ਦੀਆਂ। ਮੈਨੂੰ ਤਾਂ ਉਹੀ ਨਹੀਂ ਇਹਦਾ ਚੱਜ ਹੈਗਾ ਵੀ ਕਿੱਥੇ ਜਾਣਾ ਹੁੰਦਾ, ਕਿੱਥੇ ਇਹ ਹੁੰਦਾ। ਸਾਡੇ ਟੱਬਰ 'ਚ ਤਾਂ ਇਹੋ ਜਿਹਾ ਕੁਛ ਹੈ ਹੀ ਨਹੀਂ ਸੀ। ਹਾਂ, ਹੁਣ ਬਹੂਆਂ ਦਾ ਵੀ ਨਾ ਮੈਂ ਪੁੱਛਦੀ ਆ ਉਹਨੂੰ। ਜਸਮੀਤ,
ਕੀ ਹੈ ਮੰਮੀ?
ਉਰੇ ਆ ਪੁੱਤ। ਆ ਪਾਰਲਰ ਪੂਰਲਰ ਕੀ ਹੁੰਦਾ, ਕਿੱਥੇ ਕੁ ਜਿਆ ਇਹ?
ਇਹ ਮੰਮੀ ਮੈਨੂੰ ਤਾਂ ਆਪਣੀ ਮੈਂ ਤਾਂ ਮੈਨੂੰ ਤਾਂ ਚਾਚੀ ਦਾਦੀ ਸੀ, ਇਹਦੀ ਨੂੰਹ ਜਾਂਦੀ ਹੁੰਦੀ ਆ, ਉਹਨੂੰ ਪੁੱਛ ਲੈਨੇ ਫੋਨ ਕਰਕੇ ਵੀ ਕਿਹੜਾ ਏ।
ਕਿਹੜੀ ਚਾਚੀ?
ਆਹ ਆਪਣੀ ਚਾਚੀ ਦਾਦੀ ਸੀਗੀ ਵੀ ਮੈਨੂੰ ਨੂੰਹ ਜਾਂਦੀ ਹੁੰਦੀ ਆ ਪਾਰਲਰ 'ਚ ਉਸ ਦੇ, ਉਹਨੂੰ ਪੁੱਛ ਲੈਨੇ ਵੀ ਕਿਹੜੇ ਤੇ ਜਾਂਦੀ, ਫਿਰ ਉੱਥੇ ਹੀ ਜਾ ਵੜੂੰਗੀ।
ਅੱਛਾ ਠੀਕ ਹੈ, ਚੰਗਾ ਪੁੱਛ ਲੈ ਤੂੰ ਫੋਨ ਕਰਕੇ ਉਹਨੂੰ, ਮੁੜ ਕੇ ਮੁੰਡਾ ਲੈ ਜਾਊਗਾ।
ਹਾਂਜੀ ਠੀਕ ਹੈ।
ਭਾਈ ਅਸੀਂ ਤਾਂ ਇਹੋ ਜਿਹਾ ਕੁਛ ਕੀਤਾ ਨਹੀਂ, ਨਾ ਸਾਨੂੰ ਪਤਾ, ਨਾ ਅਸੀਂ ਜਾਈਏ ਪਾਰਲਰਾਂ 'ਚ, ਸਾਨੂੰ ਤਾਂ ਉਹੀ ਨਹੀਂ ਹੈਗਾ ਇਹੋ ਜਿਹਾ ਕੁਛ। ਮੇਰਾ ਸ਼ੱਕ ਜਮਾ ਸਹੀ ਨਿਕਲਿਆ, ਇਹਨੂੰ ਉਹੀ ਉਂਗਲ ਲਾ ਕੇ ਗਈ ਆ। ਉਹ ਤਾਂ ਜਰਿਆ ਨਹੀਂ ਜਾਂਦਾ, ਉਹਦੀ ਆਪਦੀ ਨੂੰਹ ਕਿਸੇ ਕੰਮ ਦੀ ਨਹੀਂ, ਉਹਦੇ ਆਖੇ ਨਹੀਂ ਲੱਗਦੀ, ਰੋਜ਼ ਪਾਰਲਰਾਂ 'ਚ ਤੁਰੀ ਰਹਿੰਦੀ ਆ। ਤੇ ਇਹਨੂੰ ਹੁਣ ਆਏ ਆ ਵੀ ਹੋਵੇ ਨਾ ਤਾਂ ਮੈਂ ਇਹਨੂੰ ਵੀ ਐਂ ਕਰਾਂ। ਵੇਲਾ ਕਤੀਤਾਂ ਦੇ ਕੇ ਹਟੀ ਉਹਨੂੰ। ਚੱਲ ਕੋਈ ਨਾ, ਹੁਣ ਤਾਂ ਮੈਂ ਕਰਦੀ ਆ ਲੋਟ ਇਹਨੂੰ ਤਾਂ ਜਦੋਂ ਜਾਊ ਪਾਰਲਰ 'ਚ ਵੇਖੀ ਜਾਊ। ਆ ਸਿੱਟਿਆ ਮੈਂ ਪਸ਼ੂਆਂ ਨੂੰ ਪਾਇਆ ਮੈਂ। ਜਸਮੀਤ,
ਹਾਂਜੀ ਮੰਮੀ।
ਮੈਨੂੰ ਫੋਨ ਲਾ ਕੇ ਦੇ ਤੇਰੀ ਚਾਚੀ ਨੂੰ ਜਾਂ ਉਹਦੀ ਨੂੰਹ ਨੂੰ ਲਾ ਦੇ।
ਅੱਛ ਹਾਂਜੀ
ਉਹਨੂੰ ਕਹੀਏ ਲਿਆ ਵੀ ਕਹਿ ਤੇਰੀ ਚਾਚੀ ਨੂੰ ਕਹਿ ਮਾੜਾ ਜਿਹਾ ਸੱਦ ਇੱਧਰ, ਮੈਨੂੰ ਕੰਮ ਆ।
ਪੁੱਛਦੀ
ਹਾਂ,
ਆ ਲਓ ਮੰਮੀ।
ਹੈਲੋ, ਇਹ ਨੰਬਰ ਕੀ ਦਾ ਤੇਰੀ ਚਾਚੀ ਦਾ?
ਹਾਂਜੀ।
ਹੈਲੋ, ਹਾਂ ਕਮਲਜੀਤ, ਇੱਧਰ ਆਈ ਮਾੜਾ ਜਿਹਾ। ਨਹੀਂ ਨਹੀਂ, ਵੈਸੇ ਹੀ ਕੰਮ ਸੀ ਮੈਨੂੰ ਥੋੜਾ ਜਿਹਾ। ਹਾਂ, ਪੰਜ ਕੁ ਮਿੰਟ ਆਈ ਕਿਰਾ। ਚੰਗਾ, ਲੈ ਆਉਂਦੇ ਫਿਰ ਤੈਨੂੰ ਆਥਣੇ ਲੈ ਜੂ ਮੁੰਡਾ ਪਾਰਲਰ।
ਆਉਂਦੇ ਆ? ਠੀਕ ਹੈ ਠੀਕ ਹੈ ਮੰਮੀ,
ਮੈਂ ਉਹਨੂੰ ਪੁੱਛਦੀ ਆ ਸਾਰਾ ਕੁਛ। ਚੰਗਾ।
ਠੀਕ ਹੈ ਠੀਕ ਹੈ, ਕੋਈ ਨਹੀਂ।
ਹਾਂ
ਉਹ ਆਉਂਦੇ ਤੋਰੀ ਆਂਟੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਗੇਟ 'ਚ ਖੜੀ ਹੁੰਦੀ ਚਾਚੀ, ਤੁਰੀ ਆਉਂਦੀ ਆ ਤਾਂ ਉਹਦੀ ਨਾਲ ਦੀ ਨੂੰ।
ਹਾਂ, ਹੋਰ ਕੀ, ਇੱਥੇ ਹੀ ਹੁੰਦੀ ਆ, ਇਹਨੇ ਕੀ ਕਰਨਾ, ਬਸ ਇੱਥੇ ਬਾਹਰ ਚ ਹੋਊਗੀ ਤੇ ਇੱਧਰ ਨੂੰ ਤੁਰਿਆ ਆਈ।
ਸਹੀ ਗੱਲ ਆ, ਸਹੀ ਗੱਲ ਆ।
ਹਾਂ,
ਓਹੋ, ਇੰਨੀ ਗਰਮੀ। ਹਾਂ ਨੀ ਭੈਣੇ, ਦੱਸ ਕੀ ਕਹਿੰਦੀ ਸੀ, ਸੁੱਖ ਹੈ?
ਸੌਖੀ ਆ, ਬਹਿ ਜਾ। ਮੈਂ ਤਾਂ ਤੈਨੂੰ ਇਉਂ ਪੁੱਛਦੀ ਆ, ਤੇਰੀ ਨੂੰਹ ਕਿਹੜੇ ਦੇ ਜਾਂਦੀ ਜੁੰਦੀ ਹੁੰਦੀ ਆ? ਇਹ ਆਹ ਸਾਨੂੰ ਤਾਂ ਇਹੋ ਜਿਹੇ ਕਾਸੇ ਤੇ ਭੈਣੇ ਚੱਜ ਨਹੀਂ ਹੈਗਾ।
ਪਾਰਲਰ 'ਚ ਚਾਚੀ।
ਨਹੀਂ, ਉਹਨੇ ਕੀ ਜਾਣਾ, ਬੁਲਾਇਆ ਤਾਂ ਇੱਥੇ ਜਾਂਦੀ ਗੋਨਿਆਂ ਨੇ ਆ, ਪਤਾ ਨਹੀਂ ਏਕਮ ਕੱਟ ਵਾਲਿਆਂ ਦੇ ਨਾਲ ਜੇ ਉੱਥੇ ਜੀ ਦੁਕਾਨ।
ਅੱਛਾ,
ਆਹ, ਸੁਣ,
ਨਾ ਮੇਰੀ ਗੱਲ, ਕਿੰਨੇ ਕ ਪੈਸੇ ਲੱਗ ਜਾਂਦੇ ਆ ਭੈਣੇ ਉੱਥੇ?
ਮੈਨੂੰ ਤਾਂ ਕਿਤੇ ਤਿੰਨ ਹਜ਼ਾਰ ਕਿਤੇ ਪੈਂਤੀ ਸੌ ਇੰਨੇ ਕੀ ਲੱਗਦੇ ਆ ਬਸ।
ਨਹੀਂ ਨਹੀਂ ਤਿੰਨ ਹਜ਼ਾਰ ਪੈਂਤੀ ਸੌ ਨਹੀਂ ਵਾਹ ਕਰੂ ਨਹੀਂ, ਇੰਨੇ ਦਾ ਤਾਂ ਸੌਦਾ ਜੇ ਘਰ ਦਾ।
ਹਾਂ। ਕਿਉਂ?
ਮੇਰੀ ਗੱਲ ਸੁਣ, ਦਿਮਾਗ 'ਚ ਫਰਕ ਆ ਤੁਹਾਡੀ ਬਹੂ ਦੇ।
ਲਾ ਕਿਉਂ?
ਹਾਂ, ਤਿੰਨ ਹਜ਼ਾਰ ਪੈਂਤੀ ਸੌ ਦੇ ਕੇ ਆਉਂਦੀ ਆ, ਘਰੇ ਨਹੀਂ ਉਹ ਤੋਂ ਨੌ ਪਾਲਖਾ ਤੇ ਮਹਿੰਦੀਆਂ ਲੱਗਦੀਆਂ। ਚੱਲ ਜੇ ਕੁੜੀਆਂ ਨੂੰ ਚਾਅ ਵੀ ਆ ਤਾਂ।
ਨਾ ਭੈਣੇ, ਸਾਡੀ ਤਾਂ ਐਵੇਂ ਕਹੀਏ ਨਾ ਸਾਨੂੰ ਕਿਤੇ ਪੁੱਛਿਆ, ਮੁੰਡੇ ਨੂੰ ਲੈ ਕੇ ਚੜ ਜਾਂਦੀ ਆ ਤੇ ਜਾਂਦੀ ਆ।
ਹਾਂ, ਤੇ ਨਹੀਂ ਪੁੱਛਿਆ ਤੇ ਫਿਰ ਤੂੰ ਮੇਰੇ ਨੂੰਹ ਨੂੰ ਕਿਉਂ ਉਂਗਲਾਂ ਲਾਉਣੀ ਆ?
ਤੇ ਮੈਂ ਕਦੋਂ ਉਂਗਲ ਲਾਈ ਆ? ਮੈਂ ਇਹਨੂੰ ਕੀ ਕਹਤਾ?
ਤੇ ਉਂਗਲਾਂ ਤਾਂ ਲਾਈਆਂ ਆ ਕੇ ਆਖੇ ਸਾਡੀ ਫਲਾਨੇ ਥਾਂ ਜਾਂਦੀ ਹੈ, ਤੂੰ ਕਾਲੀ ਹੋ ਗਈ, ਤੂੰ ਆਏ ਹੋ ਗਈ, ਤੂੰ ਜਿਉਂ ਹੋ ਗਈ।
ਤੇ ਆਹੋ ਫਿਰ ਸੱਚੀ ਗੱਲ ਹੀ ਆ, ਕਿਵੇਂ ਤੁਸੀਂ ਪੜ੍ਹੀ ਲਿਖੀ ਕੁੜੀ ਰੋਲੀ ਆ, ਸਾਡੀ ਵੇਖ ਆਏ ਪਈ ਆ ਵਧੀਆ ਬਣੀ ਬਣੀ।
ਤੇ ਵਧੀਆ ਪਈ ਆ ਭੈਣੇ, ਪੈਲੀ ਦੱਸ ਦੇ ਕਿੰਨੀ ਗਹਿਣੇ ਕੀਤੀ ਆ ਉਹਨੇ ਫਿਰ।
ਆਹੋ
ਉਹ ਕਿਉਂ ਨਾ ਕੀ ਗੱਲ
ਲੋ ਪਹਿਲੀ ਲੈ ਜਾ ਹੱਕ ਤੇ ਧਰ ਕੇ, ਜੇ ਧੀ ਪੁੱਤ ਨੂੰ ਤੁਸੀਂ ਰੋਲਦੇ ਹੋ ਧੰਦਿਆਂ 'ਚ ਤੇ ਪਹਿਲੀ ਚੱਕੀ ਫਿਰ।
ਤੇ ਰੋਨੀ ਨਾਲੇ ਫਿਰਦੀ ਆ ਘਰ ਘਰ, ਮੇਰੀ ਨੂੰਹ ਧੰਦਾ ਨਹੀਂ ਕਰਦੀ। ਜੇ ਸਾਡੇ ਵਰਗਿਆਂ ਦੀ ਕਰਦੀ ਆ ਤਾਂ ਉਹਨੂੰ ਤੂੰ ਮੇਰੀ ਗੱਲ ਸੁਣ, ਜਦੋਂ ਵਿਆਹ ਸ਼ਾਦੀ ਆਊਗਾ ਕਿਤੇ ਛੇ ਮਹੀਨਿਆਂ ਤੋਂ ਅਸੀਂ ਇਹਨੂੰ ਪਾਰਲਰ ਵੀ ਲੈ ਜਾਊਗਾ ਮੁੰਡਾ। ਹਾਂ, ਤੇ ਤੇ ਹੁਣ ਤਾਂ ਨਹੀਂ ਚਾਰ ਚਾਰ ਹਜ਼ਾਰ ਉਹਨਾਂ ਨੂੰ ਐਵੇਂ ਦੇਈ ਜਾਣਾ ਪਾਰਲਰ ਵਾਲੀਆਂ ਨੂੰ ਬਿਨਾਂ ਕੰਮ ਤੋਂ।
ਹੂੰ ਸਾ ਹੁਣ ਕੌਣ ਛੇ ਮਹੀਨੇ ਡਿੱਗਦਾ, ਮਹੀਨੇ ਮਹੀਨੇ ਬਾਅਦ ਤੁਰੀਆਂ ਫਿਰਦੀਆਂ ਵੀਹਾਂ ਵੀਹਾਂ ਦਿਨ ਬਾਅਦ। ਨਾ ਭੈਣੇ, ਸਾਡੇ ਤਾਂ ਜਾਂਦੀ ਐ, ਮੈਂ ਕਿਹਾ ਨਾ ਮੈਂ ਇਹਨੂੰ ਕੁਛ ਕਿਹਾ।
ਪੈਸਾ ਜ਼ਿਮੀਂਦਾਰਾਂ ਦੀਆਂ ਊਂ ਹੀ ਉਡਾਈ ਜਾਂਦੀਆਂ ਪੈਸਾ ਪਾਰਲਰਾਂ 'ਚ ਜਾ ਜਾ ਕੇ।
ਇਹ ਤਾਂ ਆਪਦਾ ਆਪਦਾ ਸ਼ੌਂਕ ਆ ਧੀਆਂ ਪੁੱਤਾਂ ਦਾ ਕਰੀ ਜਾਂਦੀ, ਸਾਡੀ ਤਾਂ ਸ਼ੌਂਕ ਪੂਰੇ। ਤੁਸੀਂ ਨਹੀਂ ਭੇਜਣੀ ਨਾ ਭੇਜੋ, ਐਵੇਂ ਨਾ ਨਾ ਕਿਸੇ ਦਾ ਧਰੋ, ਠੀਕ ਆ ਨਾ?
ਨਾ ਤਾਂ ਨਾ ਤਾਂ ਕਿਉਂ ਨਾ ਧਰ ਕੇ ਸੋਡੀ ਦਾ ਕੀ ਨਾਂ ਲੈਣਾ ਭੈਣੇ, ਨਾਲੇ ਸਾਡੀ ਨੂੰ ਨਾ ਜੇ ਆਂਦੇ ਹੁੰਦੇ ਆ ਇੱਕ ਮੱਝ ਲਿਬੜੀ ਦੂਜੀ ਨੂੰ ਵੀ ਲਬੇੜਦੀ ਆ।
ਆਪਦਾ।
ਸੋਡੀ ਨੇ ਤਾਂ ਨਾਲੇ ਤਾਂ ਗਹਿਣੇ ਕਰਤੀ, ਜੇ ਮਰਗ ਤੇ ਭੋਗ ਤੇ ਜਾਣਾ ਤਾਂ ਵੀ ਨਵਾਂ ਸੂਟ ਪਾ ਕੇ ਜਾਂਦੀ ਆ। ਉਹ ਤਾਂ ਉਹਦਾ ਤਾਂ ਨਾਂ ਕੀ ਲੈਣਾ, ਉਹ ਤਾਂ ਪਹਿਲਾਂ ਪਾਰਲਰ 'ਚ ਜਾਂਦੀ ਆ ਫਿਰ ਜਾਂਦੀ ਆ। ਚੰਗੇ ਭਲਿਆਂ ਨੂੰ ਨਾ ਨਾ ਖਰਾਬ ਕਰੋ ਤੁਸੀਂ।
ਨਾ ਭੈਣੇ, ਅਸੀਂ ਤਾਂ ਕੀ ਖਰਾਬ ਕਰਨਾ, ਪਤਾ ਹੀ ਹੈ ਜਵਾਕਾਂ ਨੂੰ ਅੱਜਕੱਲ ਪੜ੍ਹੀ ਲਿਖੀ ਉਹ ਅਨਪੜ੍ਹ ਆ ਵੀ ਜਿਹੜਾ ਨੂੰ ਪਤਾ ਨਹੀਂ ਵੀ ਕਿਵੇਂ ਰਹਿਣਾ ਕਿਵੇਂ ਨਹੀਂ ਕਰਨਾ। ਉਹ ਹੀ ਤੁਸੀਂ ਉਹ ਕਰੀ ਪਈ ਹੈ ਵਿਚਾਰੀ, ਐਵੇਂ ਕਿਸੇ ਦਾ ਨਾਂ ਧਰਦੇ ਆ, ਘਰ ਆਪਦਾ ਨਹੀਂ ਲੋਟ ਆਉਂਦਾ।
ਮੇਰੀ ਗੱਲ ਸੁਣ ਧੀਏ, ਸਾਨੂੰ ਵੀ ਪਤਾ ਜਦੋਂ ਕੋਈ ਵਿਆਹ ਆਊਗਾ ਤੈਨੂੰ ਮੁੰਡਾ ਲੈ ਜਾਊਗਾ ਪਾਰਲਰ ਚ, ਅਸੀਂ ਤਾਂ ਨਹੀਂ ਜਾਣਾ ਹੈ।
ਠੀਕ ਮੰਮੀ।
ਤੇ ਤੂੰ ਆਏਂ ਵੇਖ ਲੈ ਵੀ ਅੱਠਾਂ ਦਿਨਾਂ ਤੋਂ ਦਸਾਂ ਤੋਂ ਚਾਰ ਚਾਰ ਹਜ਼ਾਰ ਉਹਨਾਂ ਨੂੰ ਦੇ ਕੇ ਤੇ ਕਿਵੇਂ ਕਬੀਲਦਾਰੀ ਚੱਲੂਗੀ ਫਿਰ।
ਸਹੀ ਗੱਲ ਆ ਮੰਮੀ, ਇਹ ਤਾਂ ਹੈ।
ਤੂੰ ਤਾਂ ਇਸ ਗੱਲ ਨੂੰ ਸਮਝ ਮੇਰਾ ਪੁੱਤ, ਤੇਰਾ ਦਿਮਾਗ ਬਥੇਰਾ, ਪੜ੍ਹੀ ਲਿਖੀ ਆ। ਜੇ ਪੜ੍ਹੇ ਲਿਖੇ ਆਪਾਂ ਸਿੱਧੇ ਪਾਸੇ ਲਾ ਲਈਏ ਸਿੱਧੇ ਪਾਸੇ ਲੱਗ ਜਾਂਦਾ, ਜੇ ਪੁੱਠੇ ਪਾਸੇ ਲਾ ਲਈਏ ਪੁੱਠੇ ਪਾਸੇ ਲੱਗ ਜਾਂਦਾ।
ਸਹੀ ਗੱਲ ਆ ਮੰਮੀ, ਇਹ ਤਾਂ ਹੈ।
ਹਾਂ, ਤੇ ਨਾ ਮੇਰਾ ਪੁੱਤ ਸਿਆਣੀ ਬਣ ਜਾ, ਮੈਂ ਕਿਸੇ ਦੀਆਂ ਗੱਲਾਂ 'ਚ ਨਾ, ਉਹਦੀ ਨੂੰਹ ਨੂੰ ਕੀ ਕਹਿਣਾ, ਉਹ ਤਾਂ ਤੁਰੀ ਫਿਰਦੀ ਆ ਅੱਠ ਅੱਠ ਦਿਨਾਂ ਤੋਂ ਉੱਥੇ ਜਾ ਕੇ।
ਠੀਕ ਹੈ, ਨਹੀਂ ਨਹੀਂ ਮੰਮੀ, ਹੁਣ ਨਹੀਂ ਮੈਂ ਜਾਂਦੀ, ਪਰ ਮੈਨੂੰ ਵਿਆਹ ਸ਼ਾਦੀ ਚ ਲੈ
ਹਾਂ, ਵਿਆਹ ਸ਼ਾਦੀ 'ਚ ਤੈਨੂੰ ਲੈ ਜਾ ਕਰੂ।
ਚਲ ਠੀਕ ਹੈ ਮੰਮੀ।
ਹਾਂ, ਚੰਗਾ ਪੁੱਤ, ਕੰਮ ਕਰ ਉੱਠ ਕੇ।